ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Pro Punjabi, ਮੈਂ ਤੁਹਾਡਾ ਆਪਣਾ ਗੁਰਜੀਤ ਸਿੰਘ ਸੰਧੂ। ਅੱਜ ਅਸੀਂ ਪਹੁੰਚੇ ਹਾਂ ਸਬ ਡਿਵੀਜ਼ਨ ਸਰਦੂਲਗੜ੍ਹ ਦੇ ਪਿੰਡ Nahran ਵਿਖੇ, ਜਿੱਥੇ ਕਿ ਤਕਰੀਬਨ ਜੇ ਆਪਾਂ ਜਨਸੰਖਿਆ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਤੋਂ ਉੱਪਰ ਇਸ ਪਿੰਡ ਦੀ ਜਨਸੰਖਿਆ ਹੈ। ਸਾਢੇ ਤੇਰਾਂ ਸੌ ਦੇ ਕਰੀਬ ਇਸ ਪਿੰਡ ਦੀ ਜਿਹੜੀ ਵੋਟ ਹੈਗੀ ਆ, ਸਾਢੇ ਸੋਲਾਂ ਸੌ ਏਕੜ ਇਸ ਪਿੰਡ ਦਾ ਜਿਹੜਾ ਰਕਬਾ ਹੈਗਾ। ਤੇ ਇਸ ਪਿੰਡ ਦੇ ਸਰਪੰਚ ਦੀ ਗੱਲ ਕਰੀਏ ਤਾਂ ਲੇਡੀਜ਼ ਸਰਪੰਚ ਇੱਥੇ ਊਸ਼ਾ ਰਾਣੀ ਹੈ ਜਿਹੜੀ ਇਸ ਪਿੰਡ ਦੀ ਸਰਪੰਚ ਹੈ। ਇੱਥੇ ਕੁੱਲ ਪਿੰਡ ਦੇ ਵਿੱਚ ਤਿੰਨ ਪੱਤੀਆਂ ਤੇ ਪਿੰ- ਤਿੰਨ ਹੀ ਪਿੰਡ ਦੇ ਨੰਬਰਦਾਰ ਹੈ ਜਿਹੜੇ ਹੈਗੇ ਆ। ਇੱਕ ਗੁਰਦੁਆਰਾ, ਇੱਕ ਡੇਰਾ ਤੇ ਤਿੰਨ ਇੱਥੇ ਜਿਹੜੀਆਂ ਪੀਰਾਂ ਦੀਆਂ ਸਮਾਧਾਂ ਜਿਹੜੀਆਂ ਬਣੀਆਂ ਹੋਈਆਂ ਪਿੰਡ ਦੇ ਵਿੱਚ। ਇੱਕ ਧਰਮਸ਼ਾਲਾ ਬਣੀ ਹੋਈ ਹੈ, ਦੋ ਆਂਗਣਵਾੜੀ ਹੈ ਤੇ ਇੱਕ ਸ਼ਮਸ਼ਾਨ ਘਾਟ ਹੈ ਜਿਹੜਾ ਹੈਗਾ। ਦੋ ਛੱਪੜ ਇੱਥੇ ਬਣੇ ਹੋਏ ਆ, ਇੱਕ ਵਾਟਰ ਬਾਕਸ ਹੈ, ਇੱਕ ਬੈਂਕ ਹੈਗਾ, ਦੋ ਸਕੂਲ ਹੈ, ਇੱਕ ਪ੍ਰਾਈਵੇਟ ਹੈ ਤੇ ਇੱਕ ਸਰਕਾਰੀ ਪ੍ਰਾਇਮਰੀ ਸਕੂਲ ਹੈ। ਗਰਾਊਂਡ ਦੀ ਸਿਰਫ ਇੱਥੇ ਜਗ੍ਹਾ ਛੱਡੀ ਹੋਈ ਹੈ, ਪਰ ਗਰਾਊਂਡ ਇੱਥੇ ਜਿਹੜਾ ਮੌਕੇ ਤੇ ਮੌਜੂਦ ਨਹੀਂ ਹੈਗਾ, ਯਾਨੀ ਕਿ ਨਕਸ਼ੇ ਦੇ ਵਿੱਚ ਗਰਾਊਂਡ ਦੀ ਸਿਰਫ ਜਗ੍ਹਾ ਹੀ ਹੈ। ਜੇ ਆਪਾਂ ਗੱਲ ਕਰੀਏ ਫਸਲਾਂ ਦੇ, ਨਹਿਰੀ ਮ- ਪਾਣੀ ਅਤੇ ਗਰਾਊਂਡ ਲੈਵਲ ਪਾਣੀ ਫਸਲਾਂ ਵਾਰ- ਵਾਸਤੇ ਜਿਹੜਾ ਵਰਤਿਆ ਜਾਂਦਾ ਹੈ। ਜੇ ਆਪਾਂ ਸਰਕਾਰੀ ਮੁਲਾਜ਼ਮ ਤੇ ਐਨ ਆਰ ਆਈ ਮੁਲਾਜ਼ਮਾਂ ਦੀ ਗਿਣਤੀ ਕਰੀਏ ਤਾਂ ਇੱਥੇ ਤਕਰੀਬਨ ਦੋ ਸੌ ਤੋਂ ਉੱਪਰ ਜਿਹੜਾ ਸਰਕਾਰੀ ਮੁਲਾਜ਼ਮ ਹੈ ਇਸ ਪਿੰਡ ਦਾ ਤੇ ਦੋ ਸੌ ਤੋਂ ਉੱਪਰ ਹੀ ਜਿਹੜਾ ਐਨ ਆਰ ਆਈ ਇੱਥੋਂ ਦਾ ਅ, ਹੈਗਾ। ਇਸ ਪਿੰਡ ਦੇ ਵਿੱਚ ਇੱਕ ਯਾਦਗਾਰ ਖੂਹ ਹੈ, ਜਿੱਥੇ ਕਿ ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਜੀ ਇਸ ਖੂਹ ਦੇ ਉੱਪਰ ਹੈ ਜਿਹੜਾ ਆਏ ਸੀ, ਜਦੋਂ ਕਿ ਗੁਰਦੁਆਰਾ ਝੰਡਾ ਸਾਹਿਬ ਜਿੱਥੇ ਯਾਦਗਾਰ ਬਣੀ ਹੋਈ ਹੈ ਉੱਥੇ ਆਏ ਸੀ। ਤਾਂ ਉਸ ਦੇ ਵੀ ਤੁਹਾਨੂੰ ਆ ਜਿਹੜਾ ਦਰਸ਼ਨ ਹੈ ਜ਼ਰੂਰ ਕਰਾਵਾਂਗੇ। ਇਸ ਪਿੰਡ ਦੀ ਜਿਹੜੀ ਸਥਾਪਨਾ ਉੱਨੀ ਸੌ ਉਨਤਾਲੀ ਦੇ ਵਿੱਚ ਹੋਈ ਸੀ। ਇਹ ਤਿੰਨ ਭਰਾ ਸੀ, ਨਾਹਰ ਸਿੰਘ, ਝੰਡਾ ਸਿੰਘ ਤੇ ਮਸਾਬ ਸਿੰਘ, ਜਿਹਦੇ ਤੋਂ ਨਾਹਰ ਸਿੰਘ ਤੋਂ Nahran ਪਿੰਡ ਪਿਆ, ਝੰਡਾ ਸਿੰਘ ਤੋਂ ਝੰਡਾ ਕਲਾਂ ਪਿੰਡ ਪਿਆ ਤੇ ਮਸਾਬ ਸਿੰਘ ਤੋਂ ਛੋਟਾ ਝੰਡਾ ਯਾਨੀ ਕਿ ਝੰਡਾ ਖੁਰਦ ਤੇ ਮਸਾਬ ਵਾਲਾ ਪਿੰਡ ਆ ਜਿਹੜਾ ਸਥਾਪਿਤ ਹੋਏ ਸੀ। ਹੁਣ ਆਪਾਂ ਗੱਲ ਕਰੀਏ ਇੱਥੋਂ ਦੀਆਂ ਮੁੱਢਲੀਆਂ ਸਹੂਲਤਾਂ ਦੀ ਤਾਂ ਇੱਥੇ ਇਸ ਪਿੰਡ ਦੇ ਵਿੱਚ ਕੋਈ ਪਲੱਸ ਟੂ ਤੱਕ ਦਾ ਕੋਈ ਵਧੀਆ ਸਕੂਲ ਨਹੀਂ ਹੈਗਾ, ਸਿਰਫ ਪ੍ਰਾਇਮਰੀ ਸਕੂਲ ਹੀ ਹੈ। ਇੱਥੇ ਪਸ਼ੂ ਹਸਪਤਾਲ ਨਹੀਂ ਹੈਗਾ, ਇੱਥੇ ਡਿਸਪੈਂਸਰੀ ਨਹੀਂ ਹੈਗੀ, ਇੱਥੇ ਲਾਇਬ੍ਰੇਰੀ ਹੈ ਜਿਹੜੀ ਨਹੀਂ ਹੈਗੀ ਤੇ ਇੱਥੇ ਆਪਣਾ ਸੁਵਿਧਾ ਸੈਂਟਰ ਨਹੀਂ ਹੈਗਾ, ਪੰਚਾਇਤ ਘਰ ਨਹੀਂ ਹੈਗਾ, ਗਊਸ਼ਾਲਾ ਨਹੀਂ ਹੈਗੀ, ਜਿੰਮ ਨਹੀਂ ਹੈ। ਤਾਂ ਇੱਦਾਂ ਦੀਆਂ ਜਿਹੜੀਆਂ ਸਹੂਲਤਾਂ ਦੇ ਪੱਖੋਂ ਇਹ ਵਾਂਝਾ ਜਿਹੜਾ ਮ, ਪਿੰਡ ਹੈ ਹੈਗਾ, ਬਹੁਤ ਛੋਟਾ ਪਿੰਡ ਹੈ, ਲੇਕਿਨ ਸਹੂਲਤਾਂ ਪੱਖੋਂ ਜਿਹੜਾ ਕਾਫੀ ਪਛੜਿਆ ਹੋਇਆ। ਇੱਥੋਂ ਸਾਡੇ ਨਾਲ ਕੁਛ ਲੋਕ ਮੌਜੂਦ ਨੇ, ਉਹਨਾਂ ਨੂੰ ਆਪਾਂ ਪੁੱਛਾਂਗੇ ਕਿ ਇਸ ਪਿੰਡ ਦੇ ਵਿੱਚ ਕੀ ਕੀ ਘਾਟਾਂ, ਕਿਉਂਕਿ ਸਰਕਾਰਾਂ ਆਉਂਦੀਆਂ ਜਾਂਦੀਆਂ, ਸਰਪੰਚ ਬਣਦੇ ਆ ਤਾਂ ਅਗਲੇ ਵਾਰੀ ਨਵੇਂ ਜਿਹੜੇ ਸਰਪੰਚ ਬਣ ਜਾਂਦੇ ਆ, ਲੇਕਿਨ ਕੰਮ ਆ ਜਿਹੜੇ ਜਿਉਂ ਦੇ ਤਿਉਂ ਹੀ ਲਟਕਦੇ ਰਹਿ ਜਾਂਦੇ ਆ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਤਾਰਾ ਚੰਦ ਹੈ ਜੀ।
ਤਾਰਾ ਚੰਦ ਜੀ, ਆਪਾਂ ਜੇ ਸਹੂਲਤਾਂ ਪੱਖੋਂ ਤੁਹਾਡਾ ਪਿੰਡ ਲਾਈਏ ਤਾਂ ਕਾਫੀ ਜਿਹੜਾ ਪਛੜਿਆ ਹੋਇਆ ਪਿੰਡ ਹੈ।
ਪਛੜਿਆ ਹੋਇਆ।
ਤੇ ਹਾਂ, ਕਿਹੜੀਆਂ ਕਿਹੜੀਆਂ ਮੁੱਢਲੀਆਂ ਸਹੂਲਤਾਂ ਦੀ ਇੱਥੇ ਜ਼ਰੂਰਤ ਹੈ?
ਸਾਡਾ ਜੀ ਬਾਹਰਲੇ ਪਿੰਡਾਂ ਦੇ ਸਕੂਲ ਦੇ ਲੜਕੀਆਂ ਜਾਂਦੀਆਂ ਨੇ, ਪਿੰਡ 'ਚ ਸਕੂਲ ਹੋਣਾ ਚਾਹੀਦਾ ਸ ਬੱਚਿਆਂ ਵਾਸਤੇ, ਲੜਕੀਆਂ ਵਾਸਤੇ। ਜੇ ਬਾਹਰ ਪਿੰਡਾਂ 'ਚ ਬਾਰ੍ਹਵੀਂ ਦਾ, ਸਾਡੇ ਪਿੰਡ ਵੀ ਬਾਰ੍ਹਵੀਂ ਦਾ ਹੋਣਾ ਚਾਹੀਦਾ। ਉਹ ਸਰਕਾਰ ਝੂਠੀ ਹੈ, ਇਸ ਟਾਈਮ ਕਿਉਂ ਨਹੀਂ ਸਕੂਲ ਬਣਾਉਂਦੇ? ਵਾਸਤੇ ਵਾਅਦੇ ਕਰ ਰਹੇ ਹੈ ਜਨਤਾ ਨਾਲ ਵੀ ਸਕੂਲ ਬਣਾਵਾਂਗੇ। ਹੁਣ ਆ ਕੇ ਨਾ ਤਾਂ ਉਹ ਗੁਰਪ੍ਰੀਤ ਖੜੇ ਆ ਕੇ ਇੱਥੇ।
ਹੂੰ
ਠੀਕ ਹੈ ਜੀ। ਹੁਣ ਵੋਟਾਂ ਤਾਂ ਹਰੇਕ ਹੀ ਮੰਗਣ ਨੂੰ ਆ ਜਾਂਦੇ ਆ।
ਵੋਟਾਂ ਵੇਲੇ ਤਾਂ ਵੱਡੇ ਵੱਡੇ ਵਾਅਦੇ ਕਰਦੇ ਆ।
ਹਾਂਜੀ, ਅਹ ਸਾਰੇ ਆਉਂਦੇ ਜੀ, ਉਦੋਂ ਤਾਂ ਬਾਪੂ ਵੀ ਆਖ ਆਖਣਗੇ।
ਹੂੰ
ਠੀਕ ਹੈ, ਸਾਡੇ ਕੰਮ ਨਹੀਂ ਹੁੰਦੇ, ਗਰੀਬਾਂ ਦੇ ਘਰ ਕੋਈ ਨਹੀਂ ਪਿਆ। ਸਾਰੇ ਕੋਈ ਕਹਿ ਬਣ ਜਾਂਦਾ, ਉਹ ਆਖਦਾ ਮੈਂ ਹੀ ਬਣਵਾਏ ਹੈ, ਫਲਾਣਾ ਕਰਵਾਇਆ। ਸਾਰੇ ਆਪਦੀ ਡੱਬੀ ਬਾਲ ਕੇ, ਠੀਕ ਹੈ ਜੀ, ਫਿਰ ਘਰ ਬਾਲ ਬਣਾਏ ਨੇ ਗਰੀਬਾਂ ਨੇ।
ਹੂੰ ਹੂੰ
ਕਿਸੇ ਦੀ ਛੱਤ ਡਿੱਗਣ ਵਾਲੀ ਹੈ, ਕਿਸੇ ਦਾ ਕੁਛ ਕਰਨ ਵਾਲਾ ਹੈ।
ਹੂੰ
ਫਿਰ ਸਾਡਾ ਉਹ ਛੱਪੜ ਹੈ, ਉਹ ਉਹ ਪੈਸਾ ਮੁੜ ਗਿਆ, ਉਹ ਪੂਰਨਾ ਸੀਗਾ ਪੰਚਾਇਤ ਨੇ।
ਹੂੰ ਨਹੀਂ, ਜੇ ਜੇ ਬਾਈ ਜੀ ਆਪਾਂ ਗੱਲ ਕਰੀਏ ਸਰਪੰਚੀ ਦੇ ਕਾਰ ਕਾਰਜਕਾਲ ਨੂੰ ਦੇਖੀਏ ਵੀ ਊਸ਼ਾ ਰਾਣੀ ਨੂੰ ਤੁਹਾਡੇ ਪਿੰਡ ਨੇ ਸਰਪੰਚ ਹੈ ਜਿਹੜਾ ਮ- ਵਧੀਆ ਬਹੁਮਤ ਨਾਲ ਸਰਪੰਚ ਬਣਾਇਆ, ਤਾਂ ਉਸ ਦਾ ਕਾਰਜਕਾਲ ਕਿਵੇਂ ਰਿਹਾ ਸਰਪੰਚ ਦਾ?
ਠੀਕ ਹੈ ਜੀ। ਹਾਂਜੀ, ਠੀਕ ਰਿਹਾ ਜੀ।
ਨਹੀਂ, ਉਹਨੇ ਕੰਮ ਧੰਦੇ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਦੇ ਖਰੇ ਉਤਰੇ?
ਹਾਂਜੀ, ਕਰਿਆ ਹੀ ਹੈ ਜੀ, ਜਿੰਨਾ ਸਰਕਾਰ ਨੇ ਦਿੱਤਾ।
ਉਹਨਾਂ ਕਰਿਆ।
ਹਾਂਜੀ, ਉਹ ਤਾਂ ਐ ਸੀ।
ਹਾਂਜੀ, ਉਹਨਾਂ ਹੀ ਕਰਿਆ।
ਠੀਕ ਹੈ।
ਠੀਕ ਹੈ ਜੀ।
ਤੇ ਤੁਸੀਂ ਤੁਸੀਂ ਹੁਣ ਬਾਈ ਜੀ ਜਿਵੇਂ ਹੁਣ ਨਰੇਗਾ ਦੇ ਵਿੱਚ ਕੰਮ ਕਰਦੇ ਹੋ, ਕਿਉਂਕਿ ਅਸੀਂ ਦੇਖਿਆ ਲੰਘਦੇ ਲੰਘਦੇ ਤਾਂ ਨਰੇਗਾ ਕਰਕੇ ਅਸੀਂ ਤੁਹਾਡੇ ਕੋਲੇ ਰੁਕ ਗਏ, ਤਾਂ ਨਰੇਗਾ ਦੇ ਵਿੱਚ ਜਿਹੜੀਆਂ ਅ, ਦਿਹਾੜੀਆਂ ਜਿਹੜੀਆਂ ਪੈਂਦੀਆਂ, ਚਲੋ ਕੰਮ ਤਾਂ ਜਿੰਨਾ ਮਿਲਦਾ ਸਰਕਾਰ ਵੱਲੋਂ ਮਿਲਦਾ ਹੀ ਹੈ, ਤਾਂ ਉਸ ਦੇ ਪੈਸੇ ਵਗੈਰਾ ਜਿਹੜਾ ਪੇਮੈਂਟਾਂ ਟਾਈਮ ਤੇ ਹੋ ਜਾਂਦੀਆਂ?
ਹਾਂਜੀ, ਪੇਮੈਂਟਾਂ ਜੀ ਕਈ ਵਾਰੀ ਰੁਕ ਜਾਂਦੀਆਂ ਨੇ, ਕਈ ਵਾਰੀ ਰੁਕ ਜਾਂਦੀਆਂ ਨੇ, ਸਹੀ ਪੇਮੈਂਟ ਵੀ ਨਹੀਂ ਆ ਰਹੀ ਸਾਡੀ ਤਾਂ।
ਹੂੰ ਠੀਕ ਹੈ।
ਹਾਂਜੀ।
ਨਰੇਗਾ ਦੇ ਵਿੱਚ ਜਿਹੜੇ ਨਰੇਗਾ ਮੁਲਾਜ਼ਮ ਆ, ਜਿਹੜੇ ਨਰੇਗਾ ਕੰਮ ਕਰਦੇ ਆ ਜੀ, ਇਹ ਨਰੇਗਾ ਜੌਬ ਕਾਰਡ ਬਣੇ ਹੋਏ ਆ, ਉਹਨਾਂ ਲੋਕਾਂ ਨੂੰ ਜਿਹੜੀਆਂ ਕਾਫੀ ਸਹੂਲਤਾਂ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ, ਤਾਂ ਕੀ ਉਹ ਸਹੂਲਤਾਂ ਦਾ ਤੁਹਾਨੂੰ ਸਾਰਾ ਪਤਾ ਹੈ ਜਾਂ ਦੱਸਿਆ ਜਾਂਦਾ ਸਮੇਂ-ਸਮੇਂ ਤੇ ਆ ਕੇ ਬੈਂਕਾਂ ਮੁਲਾਜ਼ਮਾਂ ਵੱਲੋਂ ਜਾਂ ਹੋਰ ਕਰਮਚਾਰੀਆਂ ਵੱਲੋਂ?
ਹਾਂਜੀ ਹਾਂਜੀ। ਨਹੀਂ ਦੱਸਿਆ ਜੀ ਕਦੇ ਵੀ।
ਕਦੇ ਕੁਝ ਨਹੀਂ ਦੱਸਿਆ।
ਨਾ। ਇੱਕ ਸਾਡੇ ਜਿਹੜੇ ਰਾਸ਼ਨ ਕਾਰਡ ਸੀ ਉਹ ਬੰਦ ਹੋ ਗਏ, ਕਣਕ ਨਹੀਂ ਮਿਲੀ ਜੀ, ਦੋ ਸਾਲ ਹੋ ਗਏ ਕਣਕ ਗਰੀਬਾਂ ਨੂੰ ਮਿਲੀ ਨਹੀਂ ਗੀ।
ਹੂੰ ਠੀਕ।
ਪੰਜਾਬ ਸਰਕਾਰ ਨੇ ਸਾਨੂੰ ਕਣਕ ਵੀ ਰੋਕਤੀ ਸਾਡੀ ਤਾਂ ਗਰੀਬਾਂ ਦੀ।
ਹੂੰ ਹੂੰ ਠ- ਠੀਕ ਹੈ, ਠੀਕ ਹੈ ਬਾਈ ਜੀ, ਅ, ਬਹੁਤ ਵਧੀਆ ਜਾਣਕਾਰੀ ਦਿੱਤੀ।
ਠੀਕ ਹੈ ਜੀ।
ਬਾਈ ਜੀ, ਜੇ ਆਪਾਂ ਗੱਲ ਕਰੀਏ ਸਰਕਾਰਾਂ ਦੀ, ਪਹਿਲਾਂ ਕਾਂਗਰਸ ਸਰਕਾਰ ਸੀ, ਹੁਣ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਭਾਰੀ ਬਹੁਮਤ ਨਾਲ ਇੱਕ ਲੋਕਾਂ ਦੀ ਆਸ ਤੇ ਖਰਾ ਸ਼ਾਇਦ ਉਤਰੇ ਤਾਂ ਉਸ ਆਸ ਤੇ ਆਈ ਹੈ, ਤਾਂ ਕਿਵੇਂ ਦੇਖਦੇ ਹੋ ਵੀ ਪਹਿਲਾਂ ਵਾਲੀ ਸਰਕਾਰ ਦੇ ਵਿੱਚ ਕੰਮ ਵਧੀਆ ਹੋਏ ਸੀ ਤੇ ਹੁਣ ਇਹਨਾਂ ਦੇ ਦੋ ਸਾਲਾਂ ਦੌਰਾਨ ਵਧੀਆ ਹੋਏ ਆ?
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਗੱਲ ਹੈ ਵੀ ਰਾਜਨੀਤੀ ਦੀ, ਹਰ ਆਪਣੇ ਕਾਰਜਕਾਲ 'ਚ ਕੋਈ ਵਾਅਦੇ ਤਾਂ ਬਥੇਰੇ ਕਰਦੇ ਨੇ ਪਰ ਖਰੇ ਨਹੀਂ ਉਤਰਦੇ। ਜੋ ਵੀ ਸਰਕਾਰ ਆਉਂਦੀ ਹੈ, ਮੰਨ ਲਓ ਇਸ ਇਲਾਕੇ 'ਚ ਸਾਡੇ ਪਿੰਡ 'ਚ ਗਰੀਬ ਜਨਤਾ ਬਹੁਤ ਹੈ, ਤੁਸੀਂ ਦੇਖ ਸਕਦੇ ਹੋ, ਆਪਣਾ ਸਰਵੇ ਕਰ ਸਕਦੇ ਹੋ, ਲੋਕਾਂ ਦੀਆਂ ਮੰਗਾਂ ਬਹੁਤ ਨੇ।
ਹੂੰ
ਮੰਨ ਲਓ ਸਾਡਾ ਸਕੂਲ ਪੰਜਵੀਂ ਤੱਕ ਹੈ ਪਹਿਲਾਂ ਤੋਂ ਹੀ, ਉਹ ਉੱਥੇ ਹੀ ਹੈ। ਨਾ ਹੀ ਕੋਈ ਗਰਾਊਂਡ ਹੈ, ਨਾ ਹੀ ਕੋਈ ਡਿਸਪੈਂਸਰੀ ਹੈ, ਨਾ ਹੀ ਕੋਈ ਲਾਇਬ੍ਰੇਰੀ ਹੈ, ਨਾ ਹੀ ਕੋਈ ਜਿੰਮ ਹੈ। ਮੰਨ ਲਓ ਜਿਹੜੇ ਆਮ ਲੋਕ ਨੇ, ਉਹਨਾਂ ਦੀ ਜ਼ਿੰਦਗੀ ਬਹੁਤ ਤੰਗ ਹੈ। ਬੱਚੇ ਮੰਨ ਲਓ ਵਧੀਆ ਪੜ੍ਹਾਈ ਅਫੋਰਡ ਨਹੀਂ ਕਰ ਸਕਦੇ ਤੇ ਤੰਗੀਆਂ ਬਹੁਤ ਨੇ। ਤੇ ਸਰਕਾਰਾਂ ਦੀ ਜੇ ਰਾਜਨੀਤੀ ਦੀ ਗੱਲ ਕਰਦੇ ਹਾਂ, ਤੁਹਾਨੂੰ ਪਤਾ ਹੈ ਵੀ ਸਭ ਨੂੰ ਵੀ ਰਾਜਨੀਤੀ 'ਚ ਲੋਕ ਆਪਣਾ ਹੀ ਇੱਕ ਵਾਰੀ ਪ੍ਰਚਾਰ ਕਰਕੇ ਵੋਟਾਂ ਪਵਾ ਕੇ ਮੁੜ ਕੇ ਕੋਈ ਕਿਸੇ ਦੀ ਸੁਣਾਈ ਨਹੀਂ ਹੁੰਦੀ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਆਮ ਜਨਤਾ ਹੈ, ਚਾਹੇ ਕੋਈ ਹੈ।
ਬਾਈ ਜੀ ਬਾਈ ਜੀ ਇੱਕ ਇੱਕ ਮੇਰੇ ਸਵਾਲ ਹੋਰ ਦਿਮਾਗ ਦੇ ਵਿੱਚ ਆਇਆ ਸੀ, ਜਿਵੇਂ ਕਿ ਅੱਜ ਕੱਲ੍ਹ ਜਿਹੜਾ ਨਸ਼ੇ ਦਾ ਦਰਿਆ ਵਗ ਰਿਹਾ ਹੈ, ਬਹੁਤ ਜ਼ਿਆਦਾ ਨਸ਼ਾ ਜਿਹੜਾ ਪਿੰਡਾਂ ਦੇ ਵਿੱਚ ਹੋਇਆ ਹੋਇਆ ਹੈ, ਤੇ ਪਿੰਡ ਪਿੰਡ ਨਸ਼ਾ ਛਡਾਉਣ ਵਾਸਤੇ ਕਮੇਟੀਆਂ ਵੀ ਬਣੀਆਂ ਹੋਈਆਂ।
ਹਾਂਜੀ, ਬਿਲਕੁਲ।
ਕੀ ਆਪਣੇ ਪਿੰਡ ਵੀ ਕੋਈ ਇਸ ਤਰ੍ਹਾਂ ਦਾ ਸਿਸਟਮ ਹੈ ਵੀ ਨਸ਼ੇ ਦੇ ਵਿੱਚ ਦਲਦਲ 'ਚ ਜਿਹੜੀ ਨੌਜਵਾਨੀ ਡੁੱਬਦੀ ਜਾ ਰਹੀ ਹੈ?
ਨਹੀਂ ਜੀ, ਸਾਡੇ ਪਿੰਡ 'ਚ ਤਾਂ ਬਿਲਕੁਲ ਨਹੀਂ ਹੈ। ਸਾਡੇ ਤਾਂ ਨੇੜੇ ਤੇੜੇ ਹੀ ਪਿੰਡਾਂ 'ਚ ਨਹੀਂ ਹੈਗੀ।
ਹੂੰ
ਠੀਕ ਆ ਵੀ ਓ ਐਸ ਟੀ ਗੋਲੀ ਲਾ ਰੱਖੀ ਹੈ ਇੱਕ, ਕੀ ਹੈ ਵੀ ਆਮ ਲੋਕਾਂ ਨੂੰ ਜਿਹੜੇ ਨਸ਼ੇ ਕਰਦੇ ਨੇ ਵੀ ਓ ਐਸ ਟੀ ਗੋਲੀ ਲੈ ਲਓ ਸਰਕਾਰੀ ਹਸਪਤਾਲ 'ਚ ਜਿਹਨੂੰ।
ਨਹੀਂ, ਉਹ ਉਹ ਵੀ ਤਾਂ ਇੱਕ ਸਰਕਾਰੀ ਨਸ਼ਾ ਹੀ ਹੈ।
ਹਾਂਜੀ ਬਿਲਕੁਲ, ਉਹ ਨਸ਼ਾ ਹੈ, ਕਿਉਂ ਉਹ ਜਦੋਂ ਇੱਕ ਵਾਰੀ ਖਾ ਲੈਂਦਾ ਬੰਦਾ, ਉਹ ਵਾਰੀ-ਵਾਰੀ ਛੱਡ ਨਹੀਂ ਸਕਦਾ ਉਹਨੂੰ। ਉਹ ਸਾਰਿਆਂ ਤੋਂ ਵੱਡਾ ਨਸ਼ਾ ਹੈ।
ਫਿਰ ਨਸ਼ਾ ਉਹ ਤਾਂ ਉਦੋਂ ਵੀ ਗੰਦਾ, ਸਰਕਾਰ ਆਪ ਨਸ਼ਾ ਦਿੰਦੀ ਹੈ, ਪਰ ਦਿੰਦੀ ਫਰੀ ਹੈ, ਪਰ ਦਿੰਦੀ ਤਾਂ ਸਰਕਾਰ ਹੈ ਨਾ।
ਹਾਂਜੀ ਬਿਲਕੁਲ ਜੀ, ਹਾਂ ਬਿਲਕੁਲ ਜੀ, ਬਿਲਕੁਲ। ਹਾਂ ਬਿਲਕੁਲ, ਫਰੀ ਵੀ ਦਿੰਦੇ ਆ, ਪ੍ਰਾਈਵੇਟ ਵੀ ਹੈ।
ਹੂੰ
ਉਹਨੂੰ ਇਹ ਓ ਐਸ ਟੀ ਗੋਲੀ ਬੋਲਦੇ ਨੇ, ਜਿਹਨੂੰ ਬਪਰਨੋਰਫਿਨ ਬੋਲਦੇ ਨੇ।
ਹੂੰ ਹੂੰ ਹੂੰ
ਹਾਂ, ਉਹ ਬਿਲਕੁਲ ਹੀ ਨਸ਼ਾ ਹੈ। ਮੰਨ ਲਓ ਉਹਨੂੰ ਆਮ ਜਨਤਾ ਜਾਂ ਕੋਈ ਵੀ ਖਾਂਦਾ ਹੈ, ਉਹ ਛੱਡ ਨਹੀਂ ਸਕਦਾ।
ਨਹੀਂ ਨਹੀਂ, ਚਲੋ ਚਲੋ ਉਹ ਤਾਂ ਸਰਕਾਰ ਨੇ ਗੋਲੀ ਲਾਤੀ। ਜੇ ਆਪਾਂ ਗੱਲ ਕਰਦੇ ਹਾਂ ਬਾਈ ਜੀ, ਜਿਵੇਂ ਹੁਣ ਚਿੱਟੇ ਦੀ ਦਲਦਲ 'ਚ ਫਸੇ ਹੋਏ ਐ, ਕੋਕੀਨ ਦੇ, ਹੈਰੋਇਨ ਦੇ, ਇਦਾਂ ਦੇ ਨਸ਼ੇ ਕੋਈ ਆਪਣੇ ਪਿੰਡ ਦੇ ਵਿੱਚ ਹੈ ਕੋਈ?
ਨਹੀਂ ਜੀ, ਐਦਾਂ ਇੱਦਾਂ ਦੇ ਤਾਂ ਆਮ ਜਨਤਾ ਵਾਲੇ ਵੱਡੇ ਤਾਂ ਨਸ਼ੇ ਨਹੀਂ ਹੈਗੇ। ਗੋਲੀ ਗੱਪਾ ਜਾਂ ਟੀਕੇ ਟਾਕੇ ਕੋਈ ਆਮ ਜੋ ਅਫੋਰਡ ਕਰ ਪਾਉਂਦੇ ਨੇ।
ਟੀਕੇ ਟੀਕੇ ਦਾ ਬਹੁਤ ਵੱਡਾ ਨਸ਼ਾ, ਟੀਕੇ ਟਾਕੇ ਜੋ ਛੋਟਾ ਜਿਹਾ ਨਾਰਮਲ ਕਹਿੰਦਾ ਹੈ।
ਹਾਂ ਨਹੀਂ, ਮੰਨ ਲਓ ਜਿਹੜੇ ਅਫੋਰਡ ਕਰ ਪਾਉਂਦੇ ਨੇ ਉਹ ਹੀ ਟੀਕਾ ਲਾਉਂਦੇ ਨੇ, ਬਾਕੀ ਤਾਂ ਕੋਈ ਖਾਸ ਵੱਡੇ ਨਸ਼ੇ ਨਹੀਂ ਹੈਗੇ, ਪਰ ਲੱਗੇ ਹੋਏ ਨੇ ਹੰਡਰਡ ਪਰਸੈਂਟ, ਨੱਬੇ ਪਰਸੈਂਟ ਲੋਕ ਲੱਗੇ ਹੋਏ ਨੇ।
ਠੀਕ, ਨਸ਼ਾ ਜਾਣੀ ਕਿ ਹੈਗਾ।
ਹੈਗਾ ਜੀ।
ਤੇ ਕੋਈ ਕਮੇਟੀ ਕਮੂਟੀ ਨਹੀਂ ਬਣੀ ਇੱਥੇ ਨਸ਼ਾ ਛ
ਨਹੀਂ ਜੀ ਨਹੀਂ, ਬਿਲਕੁਲ ਸਾਡੇ ਪਿੰਡ ਤਾਂ ਕੋਈ ਕਮੇਟੀ ਨਹੀਂ ਹੈਗੀ, ਨਹੀਂ ਹੈਗੀ, ਕੋਈ ਪ੍ਰਚਾਰ ਨਹੀਂ ਹੋਇਆ ਉਸ ਵਿਰੁੱਧ।
ਹਾਂ, ਠੀਕ ਹੈ।
ਹਾਂ ਬਿਲਕੁਲ।
ਨਸ਼ੇ ਦੇ ਵਿਰੁੱਧ ਕੋਈ ਪ੍ਰਸ਼ਾਸਨ ਨੇ ਨਹੀਂ ਕਦੇ ਗੇੜਾ ਮਾਰਿਆ ਇੱਥੇ ਵੀ, ਜਾਂ ਪ- ਲੋਕਾਂ ਨੂੰ ਸਮਝਾਉਂਦੇ ਉਹ ਆਉਣ?
ਲੋਕਾਂ ਨੂੰ ਸਮਝਾਉਣ ਤਾਂ ਸਾਡੇ ਪਿੰਡ ਤਾਂ ਹਜੇ ਤਾਈਂ ਆਏ ਨਹੀਂ, ਪਰ ਕਈ ਥਾਂ ਤੇ ਦੇਖਿਆ ਵੀ ਜਿਵੇਂ ਪ੍ਰਚਾਰ ਵਾਸਤੇ ਪੇਪਰ ਲਾ ਦਿੰਦੇ ਆ ਵੀ ਫਲਾਣੀ ਥਾਂ ਸੰਸਥਾ ਬਣ ਗਈ ਜਾਂ ਐਂ ਕਰਕੇ ਐ ਇੱਥੇ ਫੋਨ ਕਰੋ, ਉੱਥੇ ਤੁਹਾਨੂੰ ਸਮਝਾਇਆ ਜਾਏਗਾ, ਪਰ ਸਾਡੇ ਪਿੰਡ ਹਜੇ ਤਾਈਂ ਤਾਂ ਕੋਈ ਕਮੇਟੀ ਨਹੀਂ ਹੈਗੀ, ਕੋਈ ਪ੍ਰਚਾਰ ਨਹੀਂ ਹੋਇਆ।
ਹੂੰ ਚਲੋ ਆਸ ਕਰਦੇ ਆ ਜੀ ਤੁਹਾਡੇ ਪਿੰਡ ਵੀ ਕਮੇਟੀ ਬਣੇ, ਅਫਸਰ ਆਉਣ, ਤੁਹਾਡੇ ਪਿੰਡ ਵੀ ਜਿਹੜਾ ਨਸ਼ਾ ਤੋਂ ਲੋਕਾਂ ਨੂੰ ਜਾਗਰੂਕ ਕਰਨ, ਮਾੜੇ ਪ੍ਰਭਾਵਾਂ ਤੋਂ ਜਾਗਰੂਕ ਕਰਨ, ਤਾਂ ਕਿ ਲੋਕ ਆ ਜਿਹੜੇ ਇਸ ਨਸ਼ੇ ਦੀ ਦਲਦਲ ਤੋਂ ਦੂਰ ਰਹਿਣ।
ਹਾਂਜੀ
ਕੀ ਨਾਮ ਹੈ ਬਾਈ ਜੀ ਆਪਣਾ?
ਹਾਂਜੀ ਹਾਂਜੀ।
ਅਮਰਜੀਤ ਸਿੰਘ ਨਾਂ ਜੀ।
ਅਮਰਜੀਤ ਜੀ, ਜੇ ਆਪਾਂ ਪਿੰਡ ਦੀਆਂ ਸਹੂਲਤਾਂ ਵਜੋਂ ਦੇਖੀਏ, ਬੱਸਾਂ ਜਾਂ ਹੋਰ ਕੋਈ ਸਾਧਨ ਆਉਣ ਜਾਣ ਦੇ ਦੇਖੀਏ, ਤਾਂ ਉਸ ਸਹੂਲਤਾਂ ਪੱਖੋਂ ਤੁਹਾਡਾ ਪਿੰਡ ਕਿਵੇਂ ਹੈ?
ਪਿਛੜਿਆ ਹੋਇਆ ਜੀ, ਉਸ ਪੱਖੋਂ ਤਾਂ ਬਿਲਕੁਲ ਹੀ ਬਹੁਤ ਜ਼ਿਆਦਾ ਪਿਛੜਿਆ ਹੋਇਆ।
ਅੱਛਾ।
ਮੇਰੇ ਸਮਾਲੇ ਦੇ ਲਗਭਗ ਦਸ ਜਾਂ ਪੰਦਰਾਂ ਸਾਲ ਹੋ ਗਏ ਲਗਭਗ।
ਹੂੰ
ਉਦੋਂ ਪਹਿਲਾਂ ਇੱਕ ਅੱਧੀ ਬ- ਦੋ ਇੱਕ ਦੋ ਬੱਸਾਂ ਆਉਂਦੀਆਂ ਹੁੰਦੀਆਂ ਸੀ।
ਹੂੰ
ਉਸ ਤੋਂ ਬਾਅਦ ਤਾਂ ਬੱਸਾਂ ਦਾ ਖਤਮ ਹੀ ਨਹੀਂ ਲਗਭਗ, ਇੱਕ ਅੱਧਾ ਗੇੜਾ ਆਉਂਦੀ ਹੈ ਤੜਕੇ ਅੱਠ ਵਜੇ ਦਾ ਬਾਅਦ, ਉਸ ਤੋਂ ਬਾਅਦ ਨਹੀਂ ਆਉਂਦੀ।
ਤੇ ਬੱਚੇ ਬੱਚਿਆਂ ਨੂੰ ਫਿਰ ਪੜ੍ਹਨ ਵਾਸਤੇ ਜਦੋਂ ਬੱਸਾਂ ਟਾਈਮ ਹੀ ਕੋਈ ਕੋਈ ਆਉਂਦਾ ਤਾਂ ਦਿੱਕਤਾਂ ਨਹੀਂ ਆਉਂਦੀਆਂ?
ਬਹੁਤ ਦਿੱਕਤ ਆਉਂਦੀ ਹੈ ਜੀ, ਜ਼ਿਆਦਾਤਰ ਕੁੜੀਆਂ ਲੜਕੀਆਂ ਨੂੰ ਦਿੱਕਤ ਬਹੁਤ ਆ ਰਹੀ ਹੈ ਜੀ,
ਹੂੰ
ਪੈਦਲ ਜਾਂਦੇ ਜੀ ਸਾਡੇ ਦੂਜੇ ਪਿੰਡ।
ਕਿਉਂਕਿ ਪੈਦਲ ਜਾਂਦੇ ਨੇ ਤਿੰਨ ਚਾਰ ਕਿਲੋਮੀਟਰ ਤੱਕ।
ਹੂੰ ਠੀਕ ਹੈ।
ਠੀਕ ਹੈ ਜੀ।
ਤੇ ਉਹ ਉਸ ਵਾਸਤੇ ਤੁਸੀਂ ਕਦੇ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੋਈ ਮੰਗ ਨਹੀਂ ਕਰੀ ਇਕੱਠੇ ਹੋ ਕੇ? ਦੇਖੋ ਆਪਾਂ ਅ, ਜਦੋਂ ਕੋਈ ਕਾਰਡ ਕੱਟੇ ਜਾਂਦੇ ਆ, ਚਾਹੇ ਉਹ ਰਾਸ਼ਨ ਕਾਰਡ ਹੋਣ, ਤਾਂ ਆਪਾਂ ਧਰਨਿਆਂ ਤੱਕ ਪਹੁੰਚ ਜਾਂਦੇ ਆ। ਕੋਈ ਆਪਦੇ ਬੱਚਿਆਂ ਦੇ ਭਵਿੱਖ ਵਾਸਤੇ ਕਦੇ ਮੰਗ ਨਹੀਂ ਕੀਤੀ?
ਮੰਗ ਜੀ ਕਰਦੇ ਆ ਜੀ, ਵਾਅਦੇ ਕਰਦੇ ਨੇ ਪਰ ਮੁੱਕਰ ਜਾਂਦੇ ਨੇ, ਕੋਈ ਹੱਲ ਨਹੀਂ ਹੁੰਦਾ ਜੀ।
ਹੂੰ
ਜ਼ਿਮੀਂਦਾਰਾਂ ਦੇ ਜਾਂ ਤਕੜੇ ਲੋਕਾਂ ਦੇ ਜਵਾਕ ਤਾਂ ਸਕੂਲ ਵੈਨਾਂ ਵੂਨਾਂ ਆਉਂਦੀਆਂ ਨੇ, ਉਹਨਾਂ ਦਾ ਪੜ੍ਹਦੇ, ਪਰ ਗਰੀਬ ਦਾ ਜਵਾਕ ਇੱਥੋਂ ਤੱਕ ਪਹੁੰਚਦਾ ਹੀ ਨਹੀਂ ਜੀ।
ਹੂੰ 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 ਠੀਕ ਹੈ,
ਨਾ ਗਰੀਬ ਇਕੱਠੇ ਹੋਣ ਅਤੇ ਨਾ ਕੋਈ ਗੱਲ ਸੁਣੇ, ਨਾ ਕੋਈ ਹੋਵੇ ਜੀ ਹੱਲ।
ਠੀਕ ਹੈ ਜੀ। ਹਾਂ, ਕੀ ਨਾਮ ਹੈ ਜੀ ਆਪਣਾ?
ਮਨਜੀਤ ਕੌਰ।
ਹਾਂ ਮਨਜੀਤ ਕੌਰ ਜੀ, ਤੁਸੀਂ ਨਰੇਗਾ ਦੇ ਵਿੱਚ ਮੇਟ ਦਾ ਇਹ ਕੰਮ ਕਰਦੇ ਹੋ, ਤਾਂ ਨਰੇਗਾ ਦੇ ਵਿੱਚ ਵੀ ਜਿਹੜੀ ਕਾਫੀ ਪਰੇਸ਼ਾਨੀਆਂ ਜਿਹੜੀਆਂ ਹੁੰਦੀਆਂ, ਜਾਣੀ ਕਿ ਪੇਮੈਂਟਾਂ ਜਿਵੇਂ ਲੇਟ ਹੋ ਗਈਆਂ, ਜਿਹੜਾ ਨਰੇਗਾ ਦੇ ਵਿੱਚ ਮਿਲਣ ਵਾਲੇ ਫਾਇਦੇ ਜਿਹੜੇ ਹੁੰਦੇ ਆ ਗਰੀਬਾਂ ਨੂੰ ਕਾਫੀ, ਜਿਹੜਾ ਜਿਵੇਂ ਕਰਜ਼ਾ ਵਗੈਰਾ ਮਿਲ ਜਾਂਦਾ ਨਰੇਗਾ ਦੇ ਵਿੱਚੋਂ, ਉਹਨਾਂ ਦੇ ਪ੍ਰਤੀ ਅ, ਮਤਲਬ ਜਾਗਰੂਕ ਕਰਨ ਵਾਲੇ ਇਸ ਨੂੰ ਕਿਵੇਂ ਦੇਖਦੇ ਹੋ?
ਹਾਂਜੀ। ਹਾਂਜੀ। ਹਾਂਜੀ।
ਸਰਕਾਰ ਨੂੰ ਜਾਂ ਅਫਸਰਾਂ ਨੂੰ, ਪ੍ਰਸ਼ਾਸਨ ਨੂੰ ਵੀ ਕਦੇ ਕੋਈ ਆਇਆ ਇੱਥੇ?
ਇੱਥੇ ਆਉਂਦੇ ਤਾਂ ਨੇ, ਪਰ ਇਸ ਤਰ੍ਹਾਂ ਦੀ ਅੱਜ ਤੱਕ ਕੋਈ ਸਹੂਲਤ ਮਿਲੀ ਨਹੀਂ।
ਮ- ਮਤਲਬ
ਕੈਂਪ ਲੱਗਿਆ ਸੀ ਨਾ ਤਿੰਨ ਚਾਰ ਦਿਨ ਪਹਿਲੇ, ਪਰ ਹਾਲੇ ਤੱਕ ਕੋਈ ਸਹੂਲਤ ਮਿਲੀ ਨਹੀਂ।
ਹੂੰ ਹੂੰ
ਕੰਮ ਆਈ ਜਾਂਦਾ ਹੈ, ਜਿੰਨਾ ਚਿਰ ਸਾਡੇ ਕੋਲ ਟਾਈਮ ਹੋਇਆ ਉਦੋਂ ਤਾਂ ਸਹੀ ਸੈਲਰੀ ਆਈ ਜਾਂਦੀ ਹੈ, ਉਸ ਤੋਂ ਪਹਿਲੇ ਕਿਸੇ ਦੇ ਨਹੀਂ ਆਈ।
ਹੂੰ
ਕਿਸੇ ਦੇ ਛੱਬੀ ਰੁਪਏ ਦਿਹਾੜੀ ਪਈ ਸੀ, ਕਿਸੇ ਦੀ ਇੱਕ ਸੌ ਦੋ ਪੈ ਗਈ, ਕਿਸੇ ਦੀ ਕਿੰਨੀ ਪੈ ਗਈ।
ਠੀਕ ਹੈ।
ਕੰਮ ਸਾਰੇ ਕਰਦੇ ਰਹੇ।
ਨਹੀਂ, ਇੱਕ ਤੁਹਾਨੂੰ ਦੱਸ ਦਈਏ, ਸਰਕਾਰ ਵੱਲੋਂ ਨਾ ਨਰੇਗਾ ਦੇ ਵਿੱਚ ਹੈ ਕੁਛ ਹੱਦ ਤੱਕ ਲੋਨ ਵਗੈਰਾ ਮਿਲਦੇ ਹੈ, ਜਿਹੜੇ ਆਪਣੇ ਨਰੇਗਾ ਦੀ ਦਿਹਾੜੀਆਂ ਵਗੈਰਾ 'ਚ ਕੱਟੇ ਜਾਂਦੇ ਆ, ਜਿਵੇਂ ਕਿ ਕੋਈ ਪਸ਼ੂਆਂ ਦਾ ਸ਼ੈੱਡ ਹੋ ਗਿਆ ਜਾਂ ਕੋਈ ਹੋਰ ਇਦਾਂ ਦੇ ਕਾਫੀ ਆਉਂਦੇ ਆ।
ਬਾਕੀ ਨਹੀਂ।
ਮੈਂ ਉਹਨਾਂ ਸਹੂਲਤਾਂ ਦੀ ਗੱਲ ਕਰਦਾ ਵੀ ਉਹਨਾਂ ਸਹੂਲਤਾਂ ਬਾਰੇ ਜਾਣਕਾਰੀ ਹੈਗੀ ਹੈ?
ਹਾਂਜੀ ਆਏ, ਹਾਂਜੀ ਆਏ ਸੀ, ਪਰ ਕਿਸੇ ਨੇ ਅੱਗੇ ਮੰਗ ਰੱਖੀ ਨਹੀਂ ਇਸ ਗੱਲ ਦੀ।
ਰੱਖੀ ਨਹੀਂ। ਨਹੀਂ, ਉਹ ਤਾਂ ਸਰਕਾਰ ਵੱਲੋਂ ਆਲਰੇਡੀ ਮਿਲਦਾ, ਉਹ ਮੰਗ ਰੱਖਣ ਤੇ ਨਹੀਂ, ਆਲਰੇਡੀ ਹੀ ਮਿਲਦਾ ਹੈ।
ਹਾਂਜੀ। ਨਹੀਂ ਆਏ ਜੀ।
ਨਹੀਂ ਹੈ ਤੁਹਾਨੂੰ ਯਾਨੀ ਕਿ ਇਸ ਚੀਜ਼ ਬਾਰੇ ਕੋਈ ਜਾਣਕਾਰੀ ਨਹੀਂ, ਕੋਈ ਪਤਾ ਨਹੀਂ ਹੈ ਨਾ?
ਹਾਂਜੀ। ਹਾਂਜੀ।
ਠੀਕ ਹੈ।
ਫਾਰਮ ਭਰੇ ਸੀ ਕਿਸੇ ਨੇ, ਕਹਿੰਦੇ ਨੇ ਆਏ ਨਹੀਂ। ਬਾਕੀ ਜਿਹਨਾਂ ਭਰੇ ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਫਾਰਮ ਭਰੇ ਨਹੀਂ ਆਏ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਕਿਵੇਂ ਤੁਹਾਡੇ ਨਾਲ ਹੀ ਗੱਲ ਕਰ ਲੈਂਦੇ ਆ, ਆ ਜਾਂਦੇ ਆ। ਹਾਂ, ਕੀ ਨਾਂ ਹੈ ਤੁਹਾਡਾ?
ਮਨਜੀਤ ਕੌਰ।
ਅਹ ਮਨਜੀਤ ਕੌਰ ਜੀ, ਕਿਵੇਂ ਤੁਸੀਂ ਕਹਿ ਰਹੇ ਸੀ ਫਾਰਮ ਭਰੇ ਸੀ, ਪੈਸੇ ਨਹੀਂ ਆਏ, ਉਸ ਬਾਰੇ ਕਿਵੇਂ, ਕੀ ਕੀ ਕਾਹਦੇ ਭਰੇ ਸੀ?
ਸ਼ੈੱਡ ਵਾਸਤੇ ਭਰਾਏ ਸੀਗੇ।
ਅੱਛਾ।
ਹਾਂਜੀ, ਤੇ ਕਹਿੰਦੇ ਸੀ ਵੀ ਸ਼ੈੱਡ ਵੀ ਬਣਨਗੇ ਤੇ ਗਰੀਬਾਂ ਨੂੰ ਪੈਸੇ ਦਿੱਤੇ ਜਾਣਗੇ, ਵੀ ਲੋਨ ਜਿਵੇਂ ਲੈਂਦੇ ਨੇਗੇ।
ਹੂੰ ਹੂੰ ਹਾਂ ਹਾਂ
ਤੇ ਫਿਰ ਵੀ ਭਰਾ ਕੇ ਫਾਰਮ, ਫਿਰ ਕੁਛ ਨਹੀਂ ਸੁਣਵਾਈ ਕੀਤੀ ਉਹਨਾਂ।
ਕੋਈ ਪੈਸਾ ਨਹੀਂ ਆਇਆ?
ਨਾ ਜੀ।
ਠੀਕ ਹੈ।
ਹਾਂ।
ਅ, ਬਹੁਤ ਵਧੀਆ ਇਹਨਾਂ ਨੇ ਜਿਹੜਾ ਦੱਸਿਆ, ਆਪਦੀਆਂ ਮਜਬੂਰੀਆਂ ਜਿਹੜੀਆਂ ਮੁਸ਼ਕਲਾਂ ਦੱਸੀਆਂ, ਤੇ ਆਸ ਕਰਦੇ ਆਂ ਵੀ ਸਰਕਾਰ ਦੇ ਕੰਨਾਂ ਤੱਕ ਇਹ ਗੱਲਾਂ ਜਿਹੜੀਆਂ ਜ਼ਰੂਰ ਪਹੁੰਚਣਗੀਆਂ। ਤੇ ਨਾਲ ਹੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਿ ਜਿਹੜੀਆਂ ਸਰਕਾਰੀ ਸਹੂਲਤਾਂ ਮਿਲਦੀਆਂ, ਜੋ ਨਰੇਗਾ ਦੇ ਅੰਡਰ ਆਉਂਦੀਆਂ, ਤਾਂ ਉਹ ਨਰੇਗਾ ਕਰਮਚਾਰੀਆਂ ਤੱਕ ਜ਼ਰੂਰ ਪਹੁੰਚਦੀਆਂ ਕਰੀਆਂ ਜਾਣ, ਕਿਉਂਕਿ ਕਾਫੀ ਲੋਕਾਂ ਨੂੰ ਇਹਨਾਂ ਸਹੂਲਤਾਂ ਬਾਰੇ ਹੈ ਜਿਹੜਾ ਪਤਾ ਨਹੀਂ। ਦੂਸਰੀ ਗੱਲ ਕਰੀਏ ਆਪਾਂ ਪਿੰਡ ਦੀ, ਤਾਂ ਪਿੰਡ ਹੈ ਜਿਹੜਾ ਸਹੂਲਤਾਂ ਪੱਖੋਂ ਵੀ ਕਾਫੀ ਜਿਹੜਾ ਸੱਖਣਾ ਹੈਗਾ, ਤਾਂ ਇਹਨਾਂ ਸਹੂਲਤਾਂ ਨੂੰ ਵੀ ਜਲਦੀ ਹੀ ਨੇਪਰੇ ਚਾੜਿਆ ਜਾਵੇ ਤਾਂ ਕਿ ਦੂਜੇ ਪਿੰਡਾਂ ਵਾਂਗ ਇਹ ਪਿੰਡ ਵੀ ਜਿਹੜਾ ਸੁੱਖ ਸਹੂਲਤਾਂ ਦਾ ਜਿਹੜਾ ਆਨੰਦ ਹੈ ਮਾਣ ਸਕੇ। ਤਾਂ ਮਿਲਦੇ ਹਾਂ ਕਿਸੇ ਅਗਲੀ ਸੱਥ ਦੇ ਵਿੱਚ। ਇਸ ਵਕਤ ਅਸੀਂ ਮੌਜੂਦ ਹਾਂ ਪਿੰਡ ਨਾਹਰਾਂ ਦੇ ਗੌਰਮੈਂਟ ਪ੍ਰਾਇਮਰੀ ਸਮਾਰਟ ਸਕੂਲ ਦੇ ਵਿੱਚ। ਇੱਥੇ ਸਾਡੇ ਨਾਲ ਮੌਜੂਦ ਨੇ ਮਨਜੀਤ ਸਿੰਘ, ਕਿਸਾਨ ਸੈੱਲ ਦੇ ਜਿਹੜੇ ਚੇਅਰਮੈਨ ਨੇ, ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ। ਹਾਂਜੀ, ਕੀ ਨਾਮ ਤੇ ਕੀ ਪਦਵੀ ਹੈ ਜੀ ਤੁਹਾਡੀ?
ਮੈਂ ਜੀ ਆਪਣਾ ਕਾਂਗਰਸ ਪਾਰਟੀ ਦਾ ਕਿਸਾਨ ਸੈੱਲ ਦਾ ਚੇਅਰਮੈਨ ਸਰਦੂਲਗੜ੍ਹ ਤੋਂ, ਜ਼ਿਲ੍ਹਾ ਮਿਨਿਸਟਰ ਮਾਨਸਾ ਤੋਂ।
ਛੱਡ ਦੇ, ਛੱਡ ਦੇ।
ਔਰ ਜੋ ਮੈਂ ਪੰਚਾਇਤ ਜੋ ਮੇਰੀ ਸੀ ਪਿੰਡ ਨਾਹਰਾਂ ਦੀ, ਕਿ ਉਹ ਸਾਰੀ ਕੁੜੀਆਂ ਲੇਡੀਜ਼ ਰਿਜ਼ਰਵ ਕਰ ਹੋਈ ਹਿੱਸਾ ਜ਼ਿਆਦਾ, ਸਰਪੰਚ ਵੀ ਸਾਡਾ ਲੇਡੀ ਸੀ ਐਸ ਸੀ ਹਰੀਜਨ, ਅਤੇ ਮੈਂਬਰ ਵੀ ਹਰੀਜਨ ਐਸ ਸੀ। ਇਹ ਇੱਕ ਨੰਬਰ ਵਾਰਡ ਵੀ ਹਰੀਜਨ, ਦੋ ਨੰਬਰ ਵਾਰਡ ਵੀ ਹਰੀਜਨ, ਤਿੰਨ ਨੰਬਰ ਲੇਡੀ, ਚਾਰ ਨੰਬਰ ਮੇਰੇ ਵਾਲਾ ਉਹ ਵੀ ਲੇਡੀਜ਼ ਆਪਣਾ ਜਨਾਨੀ ਹੈ, ਅਤੇ ਪੰਜ ਨੰਬਰ ਬੀ ਸੀ ਹੈ। ਦੋ ਵਾਰਡ ਜਨਰਲ ਨੇ ਸਾਰੇ, ਛੇ ਨੰਬਰ ਅਤੇ ਸੱਤ ਨੰਬਰ। ਇਸ ਕਰਕੇ ਵੀ ਸਾਨੂੰ ਨਾਲ ਸਹਿਯੋਗ ਦੇਣਾ ਪਿਆ। ਇਸ ਕਰਕੇ ਇਹ ਮੁੰਡਾ ਬਹੁਤ ਚੰਗਾ ਵਿਚਾਰਾ। ਊਸ਼ਾ ਰਾਣੀ ਤਾਂ ਵਿਚਾਰੀ ਬਿਮਾਰ ਸੀ, ਉਹਦੇ ਕੋਲੋਂ ਵਿਚਾਰੇ ਕੋਲ ਨਹੀਂ ਆਇਆ ਜਾਇਆ ਗਿਆ। ਇਹ ਉਹਦਾ ਪਤੀ ਹੈ ਮਨਜੀਤ ਸਿੰਘ, ਇਹਨੇ ਕੰਮ ਕਾਰ ਬਹੁਤ ਕਰਾਇਆ ਪਿੰਡਾਂ ਜਿਹਨੇ ਜੋਗਾ ਗਿਆ।
ਮਤਲਬ ਇਹਨੇ ਅੱਗੇ ਲੱਗ ਕੇ ਵਿਚਾਰੇ ਨੇ ਕੰਮ ਕਰਵਾਏ।
ਹਾਂ, ਇਹਨੇ ਅੱਗੇ ਲੱਗ ਕੇ ਵਿਚਾਰੇ ਨੇ ਕੰਮ ਕਰਾਇਆ ਇਹਨੇ, ਕਿਉਂ ਇਹ ਨਾ ਕਰਦਾ ਤੇ ਫਿਰ ਕੋਈ ਹੋਣਾ ਨਹੀਂ ਸੀ ਕੰਮ ਤਾਂ। ਅਤੇ ਉਹ ਵਿਚਾਰੀ ਬਿਮਾਰ ਸੀ ਕੁੜੀ, ਇਸ ਕਰਕੇ ਇਹਨੂੰ ਅੱਗੇ ਲੱਗਣਾ ਪਿਆ, ਇਹਨੂੰ ਕੰਮ ਕਰਾਉਣਾ ਪਿਆ।
ਚੇਅਰਮੈਨ ਸਾਹਿਬ, ਜੇ ਆਪਾਂ ਗੱਲ ਕਰੀਏ ਸਕੂਲ ਦੀ ਗੱਲ ਕਰੀਏ ਤਾਂ ਸਕੂਲ ਹੈ ਜਿਹੜਾ ਤੁਹਾਡਾ ਕਾਫੀ ਸੋਹਣਾ ਬਣਿਆ ਹੋਇਆ, ਤਾਂ ਇਹਦੇ ਵਿੱਚ ਕਿਹਦਾ ਕਿਹਦਾ ਜਿਹੜਾ ਯੋਗਦਾਨ ਹੈ?
ਹਾਂ,
ਕੋਈ ਸਰਕਾਰ ਵੱਲੋਂ ਵੀ ਪੈਸਾ ਆਇਆ ਜਾਂ ਪੰਚਾਇਤ ਨੇ ਆਪ ਦੇ ਤੌਰ ਤੇ ਕੰਮ ਕਰਵਾਇਆ?
ਇਹ ਜੀ ਸਰਕਾਰ ਨੇ ਕੀਤਾ ਸੀ ਚਾਲੀ ਹਜ਼ਾਰ ਰੁਪਈਆ। ਪਹਿਲਾਂ ਇੱਥੇ ਮਾਸਟਰ ਸੀ ਕਰਮਜੀਤ ਝੰਡੇ ਤੋਂ, ਉਹਨੇ ਕੰਧਾਂ ਕੰਧਾਂ ਕਰਤੀਆਂ। ਕੰਧਾਂ ਤੋਂ ਬਾਅਦ ਲੈਂਟਰ ਵਾਲਾ ਕੰਮ ਜਾ ਕੇ ਅੜ ਗਿਆ। ਫਿਰ ਉਹ ਕਹਿੰਦਾ ਆਪਾਂ ਉਗਰਾਹੀ ਕਰ ਲਈਏ ਪਿੰਡ ਚੋਂ। ਮੈਂ ਕਿਹਾ ਵੀ ਉਗਰਾਹੀ ਕਰਿਆ ਕੰਮ ਨਹੀਂ ਚੱਲਦਾ ਹੁੰਦਾ, ਇਹ ਤਾਂ ਸਰਕਾਰਾਂ ਗਰਾਂ- ਗਰਾਂਟਾਂ ਦੇਣਗੀਆਂ ਤਾਂ ਕੰਮ ਚੱਲੇਗਾ। ਫਿਰ ਉਸ ਤੋਂ ਬਾਅਦ ਅਸੀਂ ਪੰਚਾਇਤ ਕੋਲੋਂ, ਪੰਚਾਇਤ ਸਾਡੀ ਬਣ ਗਈ, ਸਰਕਾਰ ਬਣ ਗਈ, ਫਿਰ ਅਸੀਂ ਲੈਂਟਰ ਪਵਾਤਾ ਦੋ ਕਮਰਿਆਂ ਦਾ। ਉਸ ਤੋਂ ਬਾਅਦ ਦੋ ਕਮਰੇ ਹੋਰ ਪੰਚਾਇਤ ਵੱਲੋਂ ਬਣਾਏ ਅਸੀਂ। ਆਹ ਚਾਰ ਦੀਵਾਰੀ ਸਾਰੀ ਪੰਚਾਇਤ ਨੇ ਕ- ਬਣਾਈ ਸਕੂਲ ਦੀ ਸਾਰੀ ਚਾਰ ਦੀਵਾਰੀ। ਇਹ ਦਫ਼ਤਰ ਬਣਾਇਆ ਪੰਚਾਇਤ ਨੇ ਬਣਾਇਆ, ਉਹ ਸ਼ੈੱਡ ਬਣਾਇਆ ਉੱਧਰੋਂ ਪੰਚਾਇਤ ਨੇ ਬਣਾਇਆ, ਇੱਧਰਲਾ ਸ਼ੈੱਡ ਬਣਾਇਆ ਪੰਚਾਇਤ ਨੇ ਬਣਾਇਆ ਆਹ ਜਿਹੜਾ। ਬਾਕੀ ਇੱਥੇ ਕੁਛ ਆਪਣਾ ਸਕੂਲ ਮਾਸਟਰ ਸਕੂਲ ਨੂੰ ਵੀ ਜਿਹੜੇ ਆਏ ਸੀ, ਉਹ ਇੱਕ ਕਮਰਾ ਭੁੰਦਰ ਸਾਹਿਬ ਨੇ ਕੀਤਾ ਸੀ, ਔਰ ਚਲੋ ਦੋ ਕਮਰੇ ਭੁੰਦਰ ਸਾਹਿਬ ਨੇ ਕੀਤੇ ਸੀ। ਬਾਕੀ ਵਿਕਰਮ ਮੋਫਰ ਨੇ ਦਿੱਤੀ ਕੁਛ ਗ੍ਰਾਂਟ, ਉਹਦੇ ਵਿੱਚੋਂ ਅਸੀਂ ਸਕੂਲ ਦੀ ਕਰ- ਕੰਮ ਕਰਾਇਆ। ਬਾਕੀ ਗਲੀਆਂ ਵੱਡੀਆਂ ਵੱਡੀਆਂ ਗਲੀਆਂ ਸਾਰੀਆਂ ਬਣ ਗਈਆਂ ਨੇ, ਛੋਟੀ ਛੋਟੀ ਗਲੀਆਂ ਰਹਿ ਗਈਆਂ ਨੇ। ਚਲੋ ਕੋਈ ਗੱਲ ਨਹੀਂ, ਉਹ ਵੀ ਕੋਈ ਟਾਈਮ ਆਏਗਾ, ਉਹ ਵੀ ਬਣ ਜਾਣਗੀਆਂ। ਬਾਕੀ ਕੁਛ ਕੰਮ ਰਹਿ ਵੀ ਗਏ ਢਾਣੀਆਂ ਵਿੱਚ, ਅਸੀਂ ਸਾਰੀਆਂ ਗਲੀਆਂ ਕੰਪਲੀਟ ਹੋ ਗਈਆਂ, ਸਾਰੀਆਂ ਬਣ ਗਈਆਂ ਨੇ। ਪਾਣੀ ਪੀਣ ਵਾਲਾ ਢਾਣੀਆਂ ਸਾਰੀਆਂ ਨੂੰ ਮੁਆਵਜ਼ਾ ਕੀਤਾ, ਪਾਈਪਾਂ ਪਾਈਆਂ ਨੇ, ਚੌਵੀ ਘੰਟੇ ਲਾਈਟ ਕੀਤੀ ਹੈ ਢਾਣੀਆਂ 'ਤੇ ਸਾਰੀਆਂ 'ਤੇ। ਕੋਈ ਢਾਣੀ ਨਹੀਂ ਵਾਂਝੀ ਰਹਿ ਗਈ, ਨਾ ਪਾਣੀ ਪੀਣ ਵਾਲੇ ਪਾਣੀ ਤੋਂ, ਨਾ ਪੱਕੀਆਂ ਗਲੀਆਂ ਤੋਂ, ਨਾ ਕਿਸੇ ਆਪਣਾ ਲਾਈਟ ਤੋਂ। ਔਰ ਬਾਕੀ ਬ- ਕੰਮ ਹੀ ਕੰਮ ਸਾਡੇ ਰਹਿ ਗਏ ਨੇ ਬਾਕੀ ਬਹੁਤ। ਜੇ ਸ਼ਮਸ਼ਾਨ ਘਾਟ ਦਾ ਸਾਡਾ ਕੰਮ ਹੋਣ ਵਾਲਾ ਹੈ, ਉਹ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਸਰ ਆਪਣਾ ਸ਼ਮਸ਼ਾਨ ਘਾਟ ਵਾਸਤੇ ਕੋਈ ਸਾਨੂੰ ਗ੍ਰਾਂਟ ਦਿੱਤੀ ਜਾਵੇ, ਸ਼ਮਸ਼ਾਨ ਘਾਟ ਦਾ ਕੰਮ ਕਰਾ ਸਕੀਏ।
ਬਾਕੀ ਛੱਪੜ ਦੀ ਸਾਡੀ ਗ੍ਰਾਂਟ ਆਈ ਹੋਈ ਵੀ ਹੈ ਦਸ ਬਾਰਾਂ ਲੱਖ ਰੁਪਈਆ, ਉਹ ਉਹ ਉਹਦੇ 'ਚ ਕਰਨਾ, ਜਿਵੇਂ ਸਾਫ਼ ਪਾਣੀ ਅੱਡ ਕਰਨਾ ਅਤੇ ਸਾਫ਼ ਪਾਣੀ ਅੱਡ ਕਰਨਾ ਅਤੇ ਆਪਣਾ ਸੀਵਰੇਜ ਦਾ ਪਾਣੀ ਅੱਡ ਕਰਨਾ, ਹਾਂ ਟਰੀਟਮੈਂਟ ਪਲਾਂਟ ਲੱਗਣਾ ਜਿਹੜਾ, ਉਹ ਸਾਨੂੰ ਇੱਥੇ ਦਸ ਬਾਰਾਂ ਲੱਖ ਰੁਪਈਆ ਆਇਆ ਪਿਆ ਹੈ।
ਟਰੀਟਮੈਂਟ ਪਲਾਂਟ ਲਗਾਉਣਾ ਹੈ।
ਉਹ ਅਸੀਂ ਥੋੜ੍ਹੇ ਦਿਨ ਤੱਕ ਬਣਾ ਦਾਂਗੇ, ਕੰਪਲੀਟ ਹੋ ਜਾਊਗਾ। ਇਹਦੇ ਵਾਸਤੇ ਸਾਡਾ ਨਰੇਗਾ 'ਚੋਂ ਪਾਸ ਹੋਇਆ ਪਿਆ, ਪਾਰਕ ਪਾਰਕਿੰਗ ਪਾਸ ਹੋਇਆ ਪਿਆ ਸਾਡਾ ਸਕੂਲ ਵਾਸਤੇ ਵੀ। ਅਤੇ ਇਸ ਕਰਕੇ ਕੰਮ ਵਿਚਾਰੇ ਨੇ ਬਹੁਤ ਕਰਾਤੇ ਨੇ ਨਾਲ ਪੰਚਾਇਤ ਨੇ ਸਹਿਯੋਗ ਨਾਲ।
ਲੇਕਿਨ ਜਿਹੜਾ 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 ਇਹ ਪਿੰਡ ਹੈ, ਹਜੇ ਤੱਕ ਵੀ ਜਿਹੜੇ ਕਾਫੀ ਜਿਹੜਾ ਸਹੂਲਤਾਂ ਤੋਂ ਸੱਖਣਾ ਹੈਗਾ, ਜਿਵੇਂ ਕਿ ਜੇ ਆਪਾਂ ਗੱਲ ਕਰੀਏ, ਇੱਥੇ ਡਿਸਪੈਂਸਰੀ ਨਹੀਂ ਹੈਗੀ, ਇੱਥੇ ਜਿੰਮ ਨਹੀਂ ਹੈਗਾ, ਇੱਥੇ ਗਰਾਊਂਡ ਵਧੀਆ ਨਹੀਂ ਹੈਗਾ, ਇੱਥੇ ਪਸ਼ੂ ਹਸਪਤਾਲ ਨਹੀਂ ਹੈਗਾ, ਪੰਚਾਇਤ ਘਰ ਨਹੀਂ ਹੈਗਾ। ਇਹ ਕਾਫੀ ਚੀਜ਼ਾਂ ਤੋਂ ਹਜੇ ਸੱਖਣਾ, ਤਾਂ ਉਹਨਾਂ ਬਾਰੇ ਵੀ ਕੋਈ ਪੰਚਾਇਤ ਨੂੰ ਜਾਂ ਸਰਕਾਰ ਨੂੰ ਮੰਗ ਤੁਹਾਡੀ? ਕਿਉਂਕਿ ਦੇਖੋ, ਆਮ ਆਦਮੀ ਪਾਰਟੀ ਇੱਕ ਵੱਡਾ ਫਤਵਾ ਲੈ ਕੇ ਜਿਹੜੇ ਆਈ ਸੀ ਲੋਕਾਂ ਦੇ ਉਮੀਦਾਂ ਤੇ ਖਰਾ ਉਤਰਨ ਵਾਸਤੇ, ਤਾਂ ਉਸ ਤੋਂ ਵੀ ਕੋਈ ਤੁਹਾਨੂੰ ਆਸ ਹੋਊਗੀ, ਇਸ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਬਹੁਤ ਆਸ ਕਰਦੇ ਹਾਂ ਜੀ ਕਿ ਬਾਨਵੇਂ ਸੀਟਾਂ ਜਿੱਤੀਆਂ ਨੇ ਪੰਜਾਬ ਨੇ, ਜਿਤਾ ਕੇ ਭੇਜੀਆਂ ਨੇ। ਅਸੀਂ ਬਹੁਤ ਆਸ ਕਰਦੇ ਹਾਂ, ਸਾਡਾ ਐਮ ਐਲ ਏ ਵੀ ਚਲੋ ਗੁਰਪ੍ਰੀਤ ਹੈ, ਬਹੁਤ ਤਜਰਬੇਕਾਰ ਬੰਦਾ, ਸਿਆਣਾ ਬੰਦਾ। ਸਾਨੂੰ ਬਹੁਤ ਆਸ ਨੇ ਕਿ ਸਾਡੀਆਂ ਆਸਾਂ 'ਤੇ ਪੂਰੇ ਲਹਿਣਗੇ ਅਤੇ ਸਾਨੂੰ ਜਿਸ ਤਰ੍ਹਾਂ ਸਾਡੇ ਕੰਮ ਰਹਿੰਦੇ ਨੇ, ਪੰਚਾਇਤ ਘਰ ਬਣਨ ਵਾਲਾ ਹੈ, ਸਾਡਾ ਗਰਾਊਂਡ ਦਾ ਸਭ ਤੋਂ ਵੱਡਾ ਕੰਮ ਬੱਚਿਆਂ ਦੇ ਵਾਸਤੇ, ਬੱਚਿਆਂ ਦੀ ਡਿਮਾਂਡ ਹੈ ਵੀ ਗਰਾਊਂਡ ਬਣਾਇਆ ਜਾਵੇ, ਸਟੇਡੀਅਮ ਦੀ ਮੰਗ ਹੈ ਬੱਚਿਆਂ ਦੀ, ਸਟੇਡੀਅਮ ਬਣਾਇਆ ਜਾਵੇ, ਕਿਉਂਕਿ ਬੱਚਿਆਂ ਨੂੰ ਬਹੁਤ ਉਤਸ਼ਾਹ ਖੇਡਣ ਦਾ, ਕਿਉਂਕਿ ਆਏ ਸਾਲ ਇੱਥੇ ਕਰਾਉਂਦੇ ਨੇ ਖੇਡਾਂ ਦਾ ਮੇਲਾ ਕਰਾਉਂਦੇ ਨੇ ਆਏ ਸਾਲ ਬੱਚੇ। ਇਸ ਵਾਸਤੇ ਬੱਚਿਆਂ ਦੇ ਬਹੁਤ ਵੱਡੀ ਮੰਗ ਹੈ ਗਰਾਊਂਡ ਦੀ, ਤਾਂ ਗਰਾਊਂਡ ਬਣਾਇਆ ਜਾਵੇ। ਡਿਸਪੈਂਸਰੀ ਸਾਡੇ ਨੇ ਸਾਰੇ ਪੰਦਰਾਂ ਸੋਲਾਂ ਪਿੰਡਾਂ ਵਿੱਚ ਇਕੱਲੇ ਖੈਰਾ ਹੀ ਇੱਕ ਹੈਗੀ ਹੈ ਆਪਣਾ ਡੰਗਰਾਂ ਵਾਸਤੇ, ਹੋਰ ਕੋਈ ਡਿਫੈਂਸ ਸਾਡੇ ਪਸ਼ੂਆਂ ਦਾ ਕੋਈ ਹਾਲ ਨਹੀਂ ਗਾ ਇੱਥੇ ਇਲਾਜ ਦਾ। ਅਤੇ ਕਰੰਡੀ ਜਿਹੜੀ ਇੱਕ ਹਸਪਤਾਲ ਹੈ, ਬਾਕੀ ਇੱਥੇ ਹੋਰ ਕੋਈ ਨੇੜੇ ਤੇੜੇ ਕੋਈ ਇਲਾਜ ਨਹੀਂ ਗਾ। ਸਾਨੂੰ ਜਿਵੇਂ ਮਾਨਖੇੜਾ ਹੈ, ਨਾਰਾਂ, ਸਾਨੂੰ ਦੋ ਪਿੰਡਾਂ ਨੂੰ ਕੋਈ ਇੱਕ ਡਿਸਪੈਂਸਰੀ ਕੀਤੀ ਜਾਵੇ, ਪਸ਼ੂਆਂ ਵਾਸਤੇ ਕੀਤੀ ਜਾਵੇ, ਕੋਈ ਜਾਂ ਆਪਣਾ ਬੰਦਿਆਂ ਵਾਸਤੇ ਵੀ ਇਲਾਜ ਵਾਸਤੇ ਮੈਡੀਕਲ ਸਹੂਲਤ ਦਿੱਤੀ ਜਾਵੇ। ਪੜ੍ਹਾਈ ਪੱਖੋਂ ਸਾਨੂੰ ਕੋਈ ਕਮੀ ਨਹੀਂ ਆ, ਸਕੂਲ ਸਾਡਾ ਬਹੁਤ ਸੋਹਣਾ ਚੱਲ ਰਿਹਾ ਹੈ। ਉਹ ਸਕੂਲ ਸਾਡਾ ਜਿਹੜਾ ਪ੍ਰਾਈਵੇਟ ਸਕੂਲ ਸਾਡੇ ਪਿੰਡ 'ਚ ਹੋਰ ਬਣਿਆ, ਰਾਜਵੀਰ ਨੌਜਵਾਨ ਮੁੰਡਾ ਉੱਠਿਆ ਪਿੰਡ ਦਾ, ਬਹੁਤ ਸੋਹਣਾ ਸਕੂਲ ਬਣਾਇਆ ਉਹਨੇ ਪ੍ਰਾਈਵੇਟ, ਉਹਦੇ 'ਚ ਬਹੁਤ ਵਧੀਆ ਪੜ੍ਹਾਈ ਹੋ ਰਹੀ ਹੈ, ਬਹੁਤ ਕੋਈ ਕਿਸੇ ਕੰਮ ਨੂੰ ਕਮੀ ਨਹੀਂ। ਉਹਦੇ ਵਿੱਚ ਬੱਚੇ ਕਾਬਲੀ ਤੋਂ ਜਾ ਰਹੇ ਨੇ। ਇਸ ਟਾਈਮ ਸਾਡੀ ਉੱਥੇ ਸਾਡੀ ਬੱਚੀ ਉੱਥੇ ਕਾਬਲ ਸਾਡੇ ਪੰਜਾਬ ਸਾਰੇ ਪੰਜਾਬ ਦੇ ਵਿੱਚੋਂ ਜਿੱਤ ਕੇ ਆਈ ਹੈ, ਦੂਜੇ ਨੰਬਰ 'ਤੇ ਆਈ ਸਾਰੇ ਪੰਜਾਬ ਦੇ ਵਿੱਚੋਂ। ਸਾਡੀ ਸਾਡੀ ਬੇਟੀ ਇੱਥੇ ਸਾਡੇ ਨਾਰਾਂ ਦੀ ਇਹ ਸਕੂਲ 'ਚ ਪੜ੍ਹੀ, ਉਹ ਸਕੂਲ ਦਾ ਵੀ ਬਹੁਤ ਦੇਣ ਸਾਡੇ ਨਗਰ ਨੂੰ।
ਬਹੁਤ ਵਧੀਆ ਗੱਲ,
ਸੋ ਹੋਰ ਵੀ ਜੋ ਕੰਮ ਰਹਿੰਦੇ ਨੇ ਉਹ ਅਸੀਂ ਆਸ ਕਰਦੇ ਹਾਂ ਆਮ ਪਾਰਟੀ ਤੋਂ ਜੋ ਗ੍ਰਾਂਟ ਦੇਣਗੇ ਤਾਂ ਉਹ ਵੀ ਹੋਣਗੇ।
ਬਹੁਤ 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 ਵਧੀਆ ਗੱਲ ਹੈ ਜੀ। ਅਸੀਂ ਮਨਜੀਤ ਸਿੰਘ ਜੀ ਨਾਲ ਵੀ ਗੱਲ ਕਰਾਂਗੇ। ਇੱਕ ਪਿੰਡ ਦੇ ਵਿੱਚ ਨਾ ਲਾਇਬ੍ਰੇਰੀ ਬਹੁਤ ਜ਼ਰੂਰੀ ਹੈ, ਜਿਵੇਂ ਕਿ ਆਪਾਂ ਪਹਿਲਾਂ ਆਪਣਾ ਬਾਈ ਜੀ ਗੱਲਾਂ ਕਰ ਰਹੇ ਸੀ ਆਪਾਂ ਵੀ ਜਿਹੜੀ ਇੱਕ ਲਾਇਬ੍ਰੇਰੀ ਚਾਹੀਦੀ ਹੈ, ਤੇ ਉਹ ਲਾਇਬ੍ਰੇਰੀ ਉਹ ਚਾਹੀਦੀ ਹੈ ਜਿੱਥੇ ਬਹਿ ਕੇ ਬੱਚੇ ਨਾਵਲ ਨਹੀਂ, ਆਪਦੀ ਪੜ੍ਹਾਈ ਕਰ ਸਕਣ, ਉੱਦਾਂ ਦਾ ਉਹਨਾਂ ਨੂੰ ਮਾਹੌਲ ਹੈ ਜਿਹੜਾ ਉੱਥੇ ਮਿਲੇ, ਉੱਥੇ ਏ ਸੀ ਮਿਲੇ, ਵਾਈਫਾਈ ਦੀ ਫ੍ਰੀ ਸਹੂਲਤ ਮਿਲੇ, ਤਾਂ ਜਿਹੜੇ ਬੱਚੇ ਦੇਖੋ ਬਹੁਤ ਸਾਰੇ ਟੈਸਟਾਂ ਦੀਆਂ ਤਿਆਰੀਆਂ ਉੱਥੇ ਕਰ ਸਕਣ, ਜਾਂ ਜਿਹਨੇ ਡੰਮੀ ਐਡਮਿਸ਼ਨਾਂ ਲਈਆਂ ਹੁੰਦੀਆਂ ਉੱਥੇ ਪੜ੍ਹਾਈ ਉਹ ਕਰ ਸਕਣ। ਤਾਂ ਇੱਦਾਂ ਦੀ ਡਿਮਾਂਡ ਹੈ ਜਿਹੜੀ ਰੱਖੀ ਜਾਵੇ, ਤਾਂ ਉਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਸਾਡੇ ਪਿੰਡ ਨਾਰਾਂ ਪਿੰਡ ਦੇ ਵਿੱਚ ਐਸਸੀ ਤੁਬਕਾ ਥੋੜ੍ਹਾ ਜਿਹਾ ਜ਼ਿਆਦਾ ਹੈ।
ਜਿਸ ਕਾਰਨ ਬੜੀ ਪ੍ਰੋਬਲਮ ਹੁੰਦੀ ਹੈ, ਕਿਉਂ ਬਾਹਰ ਬੱਚੇ ਕੋਚਿੰਗ ਵਾਸਤੇ ਫੀਸਾਂ ਨਹੀਂ ਹੈ। ਮੈਂ ਕਈ ਬੱਚਿਆਂ ਨੂੰ ਕਿਹਾ, ਬੰਦਿਆਂ ਨੂੰ ਕਿਹਾ, ਉਹ ਕਹਿੰਦੇ ਵੀ ਅਸੀਂ ਆਉਣ ਲਈ ਤਿਆਰ ਹਾਂ, ਸਾਨੂੰ ਇੱਕ ਬਿਲਡਿੰਗ ਬਣਾ ਦਿੱਤੀ ਜਾਵੇ, ਚਾਹੇ ਲਾਇਬ੍ਰੇਰੀ ਤੌਰ 'ਤੇ ਹੋਵੇ, ਕਿਵੇਂ ਵੀ ਹੋਵੇ, ਤਾਂ ਕਿ ਤੁਹਾਡੇ ਬੱਚਿਆਂ ਨੂੰ ਅਸੀਂ ਉਹਨਾਂ ਨੂੰ ਟੈਸਟਾਂ ਦੀ ਤਿਆਰੀਆਂ ਕਰਾਉਣ ਵਾਸਤੇ ਮਤਲਬ ਅਸੀਂ ਇੱਥੋਂ ਇਹਨਾਂ ਨੂੰ ਤਿਆਰੀਆਂ ਕਰਾ ਦਈਏ, ਕਿਉਂਕਿ ਬਾਹਰ ਜਾਣਾ ਉਹਨਾਂ ਨੂੰ ਔਖਾ, ਕਿਉਂਕਿ ਗਰੀਬ ਬੰਦੇ ਨੇ, ਬੱਚੇ ਪੜ੍ਹਾ ਲੈਂਦੇ ਨੇ, ਪਰ ਉਹਨਾਂ ਦੇ ਵਿਚਾਰਿਆਂ ਦੇ ਕੀ ਹੈ ਵੀ ਘਰੋਂ ਪ੍ਰੋਬਲਮ ਹੀ ਐਸੀ ਹੈ, ਇੰਨੀਆਂ ਕਮਜ਼ੋਰੀਆਂ ਨੇ ਵੀ ਉਹਨਾਂ ਦੀਆਂ ਫੀਸਾਂ ਪੂਰੀਆਂ ਨਹੀਂ।
ਇੰਨਾ ਖਰਚੇ ਅਫੋਰਡ ਨਹੀਂ ਕਰ ਸਕਦੇ।
ਹਾਂਜੀ, ਅਤੇ ਉਹ ਕਹਿੰਦੇ ਵੀ ਅਸੀਂ ਫਰੀ ਤੌਰ 'ਤੇ ਅਸੀਂ ਫਰੀ ਤੌਰ 'ਤੇ ਘੰਟਾ ਦੋ ਘੰਟਾ ਜਿਹੜਾ ਵੀ ਤੁਸੀਂ ਸਾਨੂੰ ਟਾਈਮ ਵਿੱਢ ਕੇ ਦਿਓਗੇ, ਅਸੀਂ ਮਤਲਬ ਫਰੀ ਇਹਨਾਂ ਨੂੰ ਦਿਆਂਗੇ। ਅੱਗੇ ਵੀ ਮਤਲਬ ਦਿੱਤੀ, ਟ੍ਰੇਨਿੰਗਾਂ ਦਿੱਤੀਆਂ, ਕੋਚਿੰਗਾਂ ਦਿੱਤੀਆਂ ਮੁੰਡਿਆਂ ਨੇ, ਸਾਡੇ ਬ੍ਰਦਰ ਸਾਹਿਬ ਨੇ, ਉਹਨਾਂ ਨੇ ਪੰਜ ਸਾਲ ਤੱਕ ਫਰੀ ਦਿੱਤੀ ਅਤੇ ਅੱਜ ਮੇਰੀ ਪਰਿਵਾਰ ਦੇ ਪੈਂਤੀ ਤੋਂ ਚਾਲੀ ਮੁਲਾਜ਼ਮ ਲੱਗੇ ਹੋਏ ਨੇ ਸਰਕਾਰੀ। ਅਤੇ ਸਾਡੀ ਕੋਸ਼ਿਸ਼ ਇਹੀ ਹੈ ਵੀ ਗਰਾਊਂਡ ਅਤੇ ਆਪਣੇ ਲਾਇਬ੍ਰੇਰੀ ਵਗੈਰਾ, ਡੰਗਰ ਹਸਪਤਾਲ, ਆਂਗਣਵਾੜੀ ਸਾਨੂੰ ਇੱਕ ਵੱਧ ਦਿੱਤੀ ਜਾਵੇ, ਪੰਚਾਇਤ ਕਰ ਦਿੱਤਾ ਜਾਵੇ, ਗਰਾਊਂਡ ਦਿੱਤੇ ਜਾਣ, ਤਾਂ
ਬਹੁਤ ਬਹੁਤ
ਵਾਟਰ ਵਾਟਰ ਬਾਕਸ ਦਾ
ਕਿ ਵਾਟਰ ਸਬ ਵਾਟਰ ਵਰਕਸ ਹੁਣ ਸਭ ਤੋਂ ਜ਼ਿਆਦਾ ਨਾਰਾ ਪਿੰਡ ਦਾ ਜਿਹੜਾ ਵਾਟਰ ਵਰਕਸ ਹੈ, ਇਹਦੇ 'ਚ ਤਕਰੀਬਨ ਤਕਰੀਬਨ ਪੰਜ ਸੌ ਕਨੈਕਸ਼ਨ ਹੈਗੇ ਨੇ, ਜਿਹੜਾ ਕਿ ਸੱਤ ਪਿੰਡਾਂ ਨੂੰ ਪਾਣੀ ਦਿੰਦਾ ਸੀ ਪਹਿਲਾਂ ਇਸ ਟਾਈਮ ਦੇ ਵਿੱਚ, ਹੁਣ ਵੀ ਦੇ ਰਹੇ ਹਾਂ। ਅਤੇ ਤੁਸੀਂ ਯਕੀਨ ਨਹੀਂ ਕਰਨਾ, ਪੰਜ ਸਾਰਾ ਨੜਿਨਵੇਂ ਪਰਸੈਂਟ ਬਿੱਲ
ਸਾਰੇ ਆਪਣਾ
ਕੱਲਾ
ਆਲ ਪੰਜਾਬ ਦੇ ਵਿੱਚ ਵੀ ਨਾਰਾ ਪਿੰਡ ਦਾ ਵਾਟਰ ਵਰਕਸ ਨੂੰ ਬਿੱਲ ਪੂਰ ਸਰਕਾਰ ਨੂੰ ਭਰਦੇ ਰਹੇ ਆ।
ਹਾਂ ਹਾਂ ਕੋਈ ਡਿਫਾਲਟਰ।
ਠੀਕ, ਬਹੁਤ ਵਧੀਆ ਗੱਲ ਹੈ ਜੀ। ਅ, ਆਸ ਕਰਦੇ ਹਾਂ ਵੀ ਇਹ ਪਿੰਡ ਦੇ ਜਿਹੜੇ ਵੀ ਕਮੀਆਂ ਹੈਗੀਆਂ ਉਹਨਾਂ ਤੇ ਸਰਕਾਰ ਵੀ ਪੂਰਾ ਉਤਰਨਗੀਆਂ ਤੇ ਪੰਚਾਇਤ ਵੱਲੋਂ ਵੀ ਉਸ ਸਰਕਾਰ ਦੇ ਜਿਹੜੇ ਫੰਡਾਂ ਦਾ ਉਹਨਾਂ ਦਾ ਸਹਿਯੋਗ ਆ ਜਿਹੜਾ ਦਿੱਤਾ ਜਾਊਗਾ ਤੇ ਜਲਦੀ ਜਿਹੜੀਆਂ ਸੁੱਖ ਸਹੂਲਤਾਂ ਇਹ ਪਿੰਡ ਨੂੰ ਵੀ ਮਾਨਣ ਨੂੰ ਜਿਹੜੀਆਂ ਮਿਲਣਗੀਆਂ। ਇਸੇ ਨਾਲ ਹੀ ਕਿਸੇ ਅਗਲੇ ਹੋਰ ਵਿ- ਪਿੰਡ ਦੇ ਵਿਅਕਤੀ ਨਾਲ, ਕਿਸੇ ਅ, ਮ- ਵਸਨੀਕ ਨਾਲ ਗੱਲ ਕਰਦੇ ਹਾਂ ਤਾਂ ਕਿ ਇਸ ਪਿੰਡ ਦੀਆਂ ਹੋਰ ਸਹੂਲਤਾਂ ਬਾਰੇ ਤੇ ਹੋਰ ਮੰਗਾਂ ਬਾਰੇ ਜਿਹੜਾ ਤੁਹਾਨੂੰ ਵਿਸਥਾਰ ਪੂਰਵਕ ਆ ਜਿਹੜਾ ਚਾਨਣਾ ਪਾਇਆ ਜਾ ਸਕੇ। ਹੁਣ ਅਸੀਂ ਪਿੰਡ ਨਾਰਾਂ ਦੀ ਜਿਹੜੀ ਦੂਸਰੀ ਸ- ਸੱਥ ਹੈ, ਦੂਸਰੇ ਮੋੜ ਹੈ, ਉੱਥੇ ਅਸੀਂ ਪਹੁੰਚ ਚੁੱਕੇ ਹਾਂ। ਇੱਥੇ ਅਸੀਂ ਪਿੰਡ ਵਾਸੀਆਂ ਤੋਂ ਜਾਣਾਂਗੇ, ਪਿੰਡ ਦੀਆਂ ਸੁੱਖ ਸਹੂਲਤਾਂ ਬਾਰੇ ਅ, ਗੱਲਾਂ ਬਾਤਾਂ ਕਰਾਂਗੇ। ਕੀ ਕੀ ਨਾਮ ਹੈ ਜੀ ਤੁਹਾਡਾ?
ਮੈਂ ਯਸ਼ਪਾਲ ਸਿੰਘ ਹੈ।
ਅ ਬਜ਼ੁਰਗੋ ਜੀ, ਆਪਾਂ ਗੱਲ ਕਰੀਏ ਸ- ਪਹਿਲਾਂ ਵੀ ਸਰਪੰਚ ਬਣੇ, ਹੁਣ ਵੀ ਸਰਪੰਚ ਹੈਗੇ ਆ, ਤਾਂ ਸਰਪੰਚ ਦੇ ਕੰਮਾਂ ਕਾਜਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂ।
ਜਿਹੜੇ ਮ- ਵਾਅਦੇ ਕੀਤੇ ਸੀ ਉਹਨਾਂ ਦੇ ਖਰੇ ਉਤਰੇ?
ਆ ਨਹੀਂ ਉਤਰੇਗਾ।
ਨਹੀਂ ਉਤਰੇ, ਨਹੀਂ ਹੋਏ।
ਹਾਂ, ਵਾਟਰ ਬੱਸ ਰਹਿੰਦਾ, ਵਾਟਰ ਬੱਸ ਰਹਿੰਦਾ ਹੈ।
ਕਿਹੜੇ ਕੰਮ ਆ ਜਿਹੜੇ ਰਹਿ ਗਏ? ਹਾਂ, ਹੋਰ?
ਤੇ ਆ ਗਲੀਆਂ ਰਹਿੰਦੀਆਂ ਨੇ, ਆਹ ਉਹ ਗਰੀਬਾਂ ਦੇ ਤੇ ਮਕਾਨ ਰਹਿੰਦੇ ਨੇ, ਸਾਰਾ ਕੁਝ ਰਹਿੰਦਾ ਹੈ।
ਹਾਂ, ਨਹੀਂ ਚਲੋ ਮਕਾਨ ਤਾਂ ਪੰਚਾਇਤ ਨੇ ਨਹੀਂ ਦੇ ਸਕਦੀ, ਉਹ ਤਾਂ ਸਰਕਾਰ ਦੇ ਹੱਥ ਵੱਸ ਹੈਗਾ, ਲੇਕਿਨ ਹੂੰ
ਪਾਣੀ ਸਾਡੇ ਖਾਰੇ ਨੇ ਤੇ ਵਾਟਰ ਬੱਸ ਬਣਨਾ ਚਾਹੀਦਾ।
ਅੱਛਾ, ਤੇ ਮੇਰੇ ਖਿਆਲ 'ਚ ਤੁਹਾਡੇ ਡਿਸਪੈਂਸਰੀ ਵੀ ਹੈ ਨਹੀਂ।
ਹਾਂ, ਨਾ, ਉਹ ਵੀ ਨਹੀਂ ਹੈਗੀ। ਨਾ ਹਸਪਤਾਲ ਵੀ ਨਹੀਂ ਹੈਗਾ।
ਉਹ ਵੀ ਬਣਨੀ ਚਾਹੀਦੀ ਹੈ। ਤੁਹਾਡੇ ਜਿੰਮ ਵੀ ਨਹੀਂ ਹੈਗਾ?
ਨਾ।
ਤੁਹਾਡੇ ਗਰਾਊਂਡ ਵੀ ਨਹੀਂ ਹੈਗਾ? ਤੁਹਾਡੇ ਪੰਚਾਇਤ ਘਰ ਵੀ ਨਹੀਂ ਹੈਗਾ?
ਗਰਾਊਂਡ ਇੱਧਰ ਹੈਗਾ। ਨਾ।
ਹੈਨਾ? ਹਾਂ, ਕਾਫੀ ਚੀਜ਼ਾਂ ਜਿਹੜੀਆਂ ਨਹੀਂ ਹੈਗੀਆਂ, ਹਨਾ।
ਹਾਂ।
ਕੀ ਨਾਮ ਹੈ ਜੀ ਤੁਹਾਡਾ?
ਕਿਰਪਾਲ ਸਿੰਘ ਜੀ।
ਅ ਦੇਖੋ ਜੀ, ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਹੈ, ਹੁਣ ਦੋ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਤਾਂ ਕੀ ਲੱਗਦਾ ਵੀ ਜਿਹੜੇ ਕਾਂਗਰਸ ਪਾਰਟੀ ਦੌਰਾਨ ਕੰਮ ਹੈ ਜਿਹੜਾ ਅਧੂਰੇ ਰਹਿ ਗਏ ਸੀ, ਕਿਉਂਕਿ ਦੇਖੋ ਕਦੇ ਵੀ ਸੌ ਪਰਸੈਂਟ ਕੰਮ ਪੂਰਾ ਨਹੀਂ ਹੋ ਸਕਦਾ, ਤਾਂ ਹੁਣ ਕੀ ਆਸ ਹੈ ਵੀ ਕਿਹੜੇ ਕਿਹੜੇ ਕੰਮ ਉਹ ਪਹਿਲ ਦੇ ਆਧਾਰ ਤੇ ਕਰਾਉਣੇ ਚਾਹੋਗੇ?
ਹਾਂਜੀ ਹਾਂਜੀ ਹਾਂਜੀ। ਕੰਮ ਤਾਂ ਜੀ ਪਹਿਲ ਦੇ ਆਧਾਰ 'ਤੇ ਸਾਡਾ ਇੱਕ ਤਾਂ ਹੈਗਾ ਵਾਟਰ ਬਾਕਸ, ਸ਼ਮਸ਼ਾਨ ਘਾਟ ਅਤੇ ਆਹ ਜਿਹੜੀ ਡਿਸਪੈਂਸਰੀ ਜੀ ਦੱਸੀ ਤੁਸੀਂ ਇਹ, ਹੂੰ ਅਤੇ ਆਹ ਗਲੀਆਂ ਗੁਲੀਆਂ ਜਿਹਦੀ ਕਿਸੇ ਦੀ ਤਕਲੀਫ ਹੈ, ਉਹ ਹੋਣੀਆਂ ਚਾਹੀਦੀਆਂ ਨੇ।
ਹੂੰ ਹੂੰ ਠੀਕ ਹੈ। ਹੂੰ
ਅਤੇ ਪਾਣੀ ਵਾਲਾ ਤਾਂ ਸਾਡੇ ਬਾਹਲਾ ਜ਼ਰੂਰੀ ਏ।
ਹੂੰ
ਜੇ ਪਾਣੀ ਹੋਵੇ ਫਿਰ ਸਾਨੂੰ ਐਡੀ ਮਰੇ ਵੀ ਕੋਨੀ।
ਹੂੰ
ਉਹ ਜਦੋਂ ਪਾਣੀ ਨਹੀਂ ਨਾ ਪੀਣ ਵਾਲਾ ਮਿਲਦਾ ਅਤੇ ਉਹ ਖਾਰਾ ਚੱਲ ਪੈਂਦਾ, ਫਿਰ ਉਹ ਬੱਚੇ ਨਿੱਕੇ ਨਿੱਕੇ ਵੱਡੇ ਬਿਮਾਰ ਹੁੰਦੇ ਪਏ ਨੇ।
ਇੱਧਰ ਹੋ ਜਾ।
ਹਾਂ ਹਾਂਜੀ, ਅਤੇ ਅਸੀਂ ਇਹੀ
ਠੀਕ ਹੈ। ਯਾਨੀ ਕਿ ਇੱਥੇ ਪੀਣ ਵਾਲੇ ਪਾਣੀ ਦੀ ਜਿਹੜੀ ਵੱਡੀ ਸਮੱਸਿਆ ਹੈ।
ਸਾਰਿਆਂ ਨੂੰ ਸਾਨੂੰ ਵੱਡੀ ਸਮੱਸਿਆ ਇਹ ਆ ਭਈ ਇਹ ਜਿਹੜਾ ਵਾਟਰ ਬਾਕਸ ਸਾਡਾ ਇਹ ਦਸ ਬਾਰਾਂ ਪਿੰਡਾਂ ਦਾ ਬਣਿਆ ਸੀ ਪਹਿਲੀਆਂ 'ਚ, ਹੁਣ ਸਾਡੇ ਇਕੱਲੇ ਪਿੰਡ ਨੂੰ ਇਕੱਲੇ ਪਿੰਡ ਨੂੰ ਨਹੀਂ ਪੂਰਾ ਪਾਣੀ ਆ ਰਿਹਾ।
ਹੂੰ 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 ਹੂੰ
ਔਰ ਸਰਪੰਚ ਨੇ ਵਿਚਾਰੇ ਨੇ ਦਿੱਤੇ ਸੀ ਜਿੰਨੇ ਕਹਿੰਦੇ ਕੋਲ ਹੈਗੇ ਸੀ, ਇਹਨੇ ਆਖਿਆ ਵੀ ਰਿਪੇਅਰ ਰਿਪੂਰ ਕਰੋ, ਪਰ ਉਹ ਰਿਪੇਅਰ ਕਰਨ ਵਾਲਾ ਹੈ ਨਹੀਂ।
ਹਾਂ
ਤੁਸੀਂ ਵੇਖੋ ਨਾ, ਉਹਨੂੰ ਵਿੱਚੋਂ ਆਪਾਂ ਉਹਦੀ ਲਈਏ ਫੋਟੋ ਤੇ ਉਹ ਕਰਨ ਵਾਲਾ ਨਹੀਂ, ਉਹ ਤਾਂ ਐਂ ਸਾਰਾ ਪੱਟ
ਹਾਂ ਹਾਂ ਠੀਕ ਹੈ। ਯਾਨੀ ਕਿ ਇਹ ਵੀ ਜਿਹੜਾ ਵਾਟਰ ਬਾਕਸ ਆਪਣਾ ਨਵੇਂ ਸਿਰੇ ਤੋਂ ਬਣੇ ਤੇ ਵਧੀਆ ਪਾਣੀ ਸਾਰੇ ਪਿੰਡ ਨੂੰ ਮਿਲੇ।
ਨਵੇਂ ਸਿਰੇ ਤੋਂ ਡਿੱਗ ਬਣੇ ਐ ਵਧੀਆ।
ਹਾਂ,
ਫੇਰ ਸਾਨੂੰ ਮਤਲਬ ਸਾਰਿਆਂ ਨੂੰ ਅਸੀਂ ਵੱਡੀ ਮੰਗ ਇਹ ਆ।
ਇੱਕ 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 ਬਜ਼ੁਰਗੋ, ਬੱਚਿਆਂ ਦੀ ਪੜ੍ਹਾਈ ਦਾ ਵੀ ਇਹ ਮੁਸ਼ਕਲ ਹੈਗਾ, ਕਿਉਂਕਿ ਕਿਤੇ ਵਧੀਆ ਸਰਕਾਰੀ ਸਕੂਲ ਇੱਥੇ ਨਹੀਂ ਹੈਗਾ, ਜਿੱਥੇ ਕਿ ਆਪਣੀਆਂ ਬੱਚੀਆਂ ਨੂੰ ਦੂਰ ਦੁਰਾਡੇ ਜਾਣਾ ਪੈਂਦਾ ਹੈ।
ਸਕੂਲ ਤਾਂ ਜੀ ਸਾਡੇ ਹੁਣ ਤੈਨੂੰ ਪਤਾ ਹੈਗਾ ਵੀ ਦੂਰ ਹੀ ਜਾਣਾ ਪੈਂਦਾ, ਕਰੰਡੀ ਜਾਂਦੇ ਨੇ, ਸਰਦੂਲਗੜ੍ਹ ਜਾਂਦੇ ਨੇ, ਮਾਨਸਾ ਕੋਈ ਜਾਂਦੇ, ਜਿਹੜੇ ਬੱਚੇ ਵਾਹ ਵੱਡੇ ਹੋ ਜਾਂਦੇ ਨੇ।
ਹੂੰ ਹਾਂ, ਤੇ ਬੱਸਾਂ ਦੀ ਕਿਵੇਂ ਸਹੂਲਤ ਹੈ ਇੱਥੇ ਪਿੰਡ 'ਚ?
ਹੈਂ, ਅਤੇ ਬੱਸਾਂ ਦੀ ਸਾਡੇ ਹੈ ਨਹੀਂ।
ਹਾਂ
ਬੱਸ ਇੱਕ ਦਿਨ ਆ ਜਾਂਦੀ, ਜੇ ਇੱਕ ਦਿਨ ਸਵਾਰੀ ਨਾ ਮਿਲੇ ਉਹ ਆਂਹਦੇ ਨੇ ਵੀ ਅਸੀਂ ਕੱਲ੍ਹ ਨੂੰ ਆਉਂਦੇ ਹੀ ਨਹੀਂ ਦੂਜੇ ਦਿਨ।
ਹਾਂ,
ਇੱਕ ਟਾਈਮ ਆਉਂਦਾ ਸੀ, ਉਹ ਵੀ ਸਾਡਾ ਬੱਸ ਹੋ ਗਿਆ। ਜੇ ਇੱਧਰੋਂ ਕਿਸੇ ਕੋਈ ਚਲਾ ਜਾਂਦਾ ਸੀ, ਉੱਧਰੋਂ ਆਉਣ ਦਾ ਨਹੀਂ ਸੀ ਮਿਲਦਾ।
ਅੱਛਾ।
ਵੀ ਚੱਲ ਜੇ ਕੋਈ ਬੁੱਢਾ ਠੇਰਾ ਚਲਾ ਜਾਂਦਾ ਸੀ, ਵੀ ਚੱਲ ਉੱਧਰੋਂ ਮੈਂ ਬੱਸ 'ਤੇ ਚੜ੍ਹਿਆ ਜਾਂਦਾ ਅਤੇ ਆ ਜਾਂਗਾ।
ਤੇ ਇਹ ਤੁਸੀਂ ਨੇੜੇ ਸ਼ਹਿਰ ਤੁਹਾਨੂੰ ਸਰਦੂਲਗੜ੍ਹ ਹੀ ਲੱਗਦਾ, ਸਰਦੂਲਗੜ੍ਹ ਹੀ ਜਾਂਦੇ ਹੋ?
ਸਰਦੂਲਗੜ੍ਹ ਹੀ ਸਾਨੂੰ ਨੇੜੇ ਲੱਗਦਾ, ਫਤਿਹਾਬਾਦ ਵੀ ਦੂਰ ਹੈ ਸਾਨੂੰ, ਸਰਸਾ ਵੀ ਦੂਰ ਹੈ ਸਾਨੂੰ ਪੈਂਦਾ।
ਠੀਕ। ਹੂੰ
ਜਿਹੜਾ ਮਾੜਾ ਮੋਟਾ ਉੱਧਰ ਅਸੀਂ ਤਾਂ ਜਾਂਦੇ ਜੇ ਕੋਈ ਖਾਸ ਕੰਮ ਸਾਨੂੰ ਹੋਵੇ ਜਾਂ ਕਿਸੇ ਦੀ ਆੜ ਤੂੜ 'ਤੇ ਉੱਧਰ 'ਤੇ ਉਹਨੂੰ ਦਾਣਾ ਫੱਕਾ ਲੈ ਕੇ ਜਾਣਾ ਪੈਂਦਾ।
ਠੀਕ ਹੈ।
ਹਾਂਜੀ, ਬਾਕੀ ਸਾਨੂੰ ਇੱਥੋਂ ਹੀ ਸਾਰੀ ਚੀਜ਼ ਲਿਆਉਣੀ ਪੈਂਦੀ ਹੈ।
ਠੀਕ ਹੈ ਜੀ, ਠੀਕ।
ਹਾਂਜੀ।
ਹਾਂ, ਬਹੁਤ ਵਧੀਆ ਗੱਲ ਹੈ ਜੀ।
ਹੈਂ, ਸਰਵਣ ਸਿੰਘ।
ਕੀ ਨਾਮ ਹੈ ਜੀ ਤੁਹਾਡਾ? ਹਾਂ ਬਜ਼ੁਰਗੋ, ਜੇ ਆਪਾਂ ਗੱਲ ਕਰੀਏ ਪਿੰਡ ਦੀਆਂ ਗਲੀਆਂ ਨਾਲੀਆਂ ਦੀ, ਸਾਫ਼ ਸਫਾਈ ਦੀ, ਮੁੱਢਲੇ ਕੰਮ ਹੈ ਜਿਹੜੇ ਛੋਟੇ ਛੋਟੇ ਕੰਮ ਹੈ, ਉਸ ਪੱਖੋਂ ਕਿਵੇਂ ਰਿਹਾ ਆਪਣਾ ਆਪਣਾ ਸਰਪੰਚੀ ਦਾ ਜਿਹੜਾ ਕਾਰਜਕਾਲ ਹੈ?
ਹਾਂਜੀ, ਠੀਕ ਰਿਹਾ ਇਹ, ਠੀਕ ਹੈ, ਹਾਂ ਠੀਕ।
ਠੀਕ ਹੈ। ਨਹੀਂ ਕੋਈ ਇਦਾਂ ਦੀ ਕੋਈ ਪਰੇਸ਼ਾਨੀ, ਕੋਈ ਦਿੱਕਤ ਵੀ ਕੋਈ ਗਲੀਆਂ?
ਨਹੀਂ ਨਹੀਂ, ਸਾਡੇ ਪਾਣੀ ਦੀ ਬਾਹਲੀ ਹੈ।
ਮੇਨ ਵੱਡੀ ਸਮੱਸਿਆ।
ਹਾਂ, ਵੱਡੀ
ਪਾਣੀ ਦੀ ਹੈ, ਪਾਣੀ।
ਠੀਕ ਹੈ।
ਹਾਂਜੀ। ਪਾਣੀ ਪੜ੍ਹਾਈ ਦੀ ਸਹੂਲਤਾਂ ਚਾਹੀਦੀਆਂ ਜੀ।
ਤੇ ਬੱਚਿਆਂ ਦੀ ਪੜ੍ਹਾਈ ਦੀਆਂ ਸਹੂਲਤਾਂ?
ਸਕੂਲ ਛੋਟਾ ਹੈ, ਬੱਚੇ ਸਾਰੇ ਕੋਈ ਕਰੰਡੀ ਜਾਂਦਾ, ਕੋਈ ਸਰਦੂਲਗੜ੍ਹ ਜਾਂਦਾ ਜੀ।
ਹੂੰ।
ਇਹ ਇਹ ਪੜ੍ਹਾਈ ਦੇ ਜ਼ਰੂਰੀ ਚਾਹੀਦੀ ਅਤੇ ਪਾਣੀ ਦੀ ਹੈ।
ਠੀਕ ਹੈ, ਬਿਲਕੁਲ।
ਹਾਂ।
ਇੱਕ ਸਾਡੇ ਵਿਚਕਾਰ ਨਾ ਨੌਜਵਾਨ ਵੀ ਖੜਿਆ ਮੁੰਡਾ, ਆਈ ਵੀ ਮੜਾ ਜਾ ਕੇ ਇੱਕ ਤੈਨੂੰ ਨੌਜਵਾਨੀ ਵਾਲਾ ਸਵਾਲ ਹੀ ਹੈ ਜਿਹੜਾ ਪੁੱਛਦੇ ਆ। ਨਸ਼ਾ ਸਾਰੇ ਪਿੰਡਾਂ 'ਚ ਹੀ ਹੈ, ਤਕਰੀਬਨ ਸਾਰਿਆਂ 'ਚ ਹੀ ਹੈ, ਇਸ ਪਿੰਡ 'ਚ ਕਿਵੇਂ ਹੈ? ਤੂੰ ਤਾਂ ਨੌਜਵਾਨਾਂ 'ਚ ਰਹਿਣਾ ਹੈ।
ਹਾਂਜੀ। ਉਹ ਨਸ਼ਾ ਬਸ ਦੂਰ ਰਹੋ ਨਸ਼ੇ ਤੋਂ, ਬਸ ਠੀਕ ਆ ਬਸ।
ਨਹੀਂ, ਦੂਰ ਤਾਂ ਰਹਿਣਗੇ ਰਹਿਣਗੇ, ਮਤਲਬ ਕਿੰਨਾ ਕੁ ਹੈ, ਕਿੰਨੇ ਪ- ਹਾਂ।
ਆਪਣੇ ਇਧਰ ਘੱਟ ਹੀ ਹੈ ਜੀ, ਇੰਨਾ ਹੈ ਨਹੀਂ ਗਾ ਜੀ ਬਸ ਜੀ।
ਅੱਛਾ, ਕੋਈ ਨਸ਼ਾ ਛਡਾਉਣ ਵਾਲੀ ਕਮੇਟੀ ਕਮੂਟੀ ਆਪਣੇ ਪਿੰਡ 'ਚ ਬਣੀ ਹੈ?
ਕਮੇਟੀ ਬਣੀ ਹੈ ਜੀ, ਬਸ ਚੱਲੀ ਜਾਂਦਾ ਸਿਸਟਮ ਬਸ।
ਅੱਛਾ, ਯਾਨੀ ਕਿ ਲ- ਮੇਰਾ ਪੁੱਛਣ ਦਾ ਮਤਲਬ ਕੀ ਆ ਵੀ ਦੇਖੋ, ਮਾੜੀ ਆਦਤ ਹੈ ਜਿਹੜੀ ਕਿਸੇ ਨੂੰ ਵੀ ਲੱਗ ਸਕਦੀ ਹੈ, ਲੱਗ ਜਾਂਦੀ ਹੈ, ਜਵਾਨੀ ਸਿਸਟਮ ਹੀ ਇਹੋ ਜਿਹਾ ਹੁੰਦਾ ਵੀ ਮਾੜੀ ਸੰਗਤ ਦੇ ਵਿੱਚ ਪੈ ਜਾਂਦਾ ਹੈ। ਪਰ ਲੋਕ ਨਸ਼ਾ ਛੱਡਣ ਨੂੰ ਜਾਂ ਛੱਡਣਾ ਤਿਆਰ ਹੈਗੇ ਕਿ ਨਾ ਵੀ ਕਮੇਟੀ 'ਚ ਜਾਂ ਹਸਪਤਾਲ 'ਚ ਜਾ ਕੇ ਵੀ ਅਸੀਂ ਨਸ਼ਾ ਛੱਡ ਦਈਏ, ਕਿ ਉਹੀ ਸਰਕਾਰੀ ਗੋਲੀਆਂ ਤੇ ਹੈ?
ਬਸ ਸਰਕਾਰੀ ਗੋਲੀਆਂ ਚੱਲੀ ਜਾਂਦਾ ਜੀ ਅਜੇ ਤੱਕ ਤਾਂ।
ਉਹੀ ਚੱਲਦੀਆਂ। ਚਲੋ, ਤੁਸੀਂ ਸੁਣਿਆ, ਬਹੁਤ ਵਧੀਆ ਗੱਲ ਹੈ ਵੀ ਸਰਕਾਰੀ ਗੋਲੀਆਂ ਤੇ ਜਿਹੜੇ ਇੱਥੇ ਵੀ ਲੋਕ ਹੈ ਇਸ ਪਿੰਡ ਦੇ ਵਿੱਚ ਹੈ ਜਿਹੜੇ ਲੱਗੇ ਹੋਏ ਆ, ਜਿੱਥੇ ਕਿ ਸਰਕਾਰ ਨੂੰ ਇਸ ਤੇ ਕੰਟਰੋਲ ਕਰਨ ਦੀ ਜਿਹੜੀ ਜ਼ਰੂਰਤ ਹੈ। ਇਸੇ ਨਾਲ ਹੀ ਆਪਾਂ ਕਿਸੇ ਅਗਲੇ ਪਿੰਡ ਨਵੀਂ ਅਪਡੇਟ ਦੇ ਨਾਲ ਮਿਲਦੇ ਹਾਂ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਖਾਸ ਰਿਪੋਰਟ।